ਆਹ ਦੇਖੋ ਵੀਰ ਜੀ, ਆਹ ਗੱਲ ਆ, ਬਾਤ ਆ ਜਿਹੜੀ ਤੁਹਾਨੂੰ ਦੱਸਤੀ ਵੀ ਹੁਣ ਜੇ ਤੁਹਾਨੂੰ ਗਲਤ ਲੱਗਦੀ ਹੈ ਸਾਡੀ ਗੱਲ ਤਾਂ ਸਾਨੂੰ ਉਹੇ ਜਿਹਾ ਇਨਸਾਫ ਦਵਾ ਦਿਓ, ਜੇ ਸਹੀ ਲੱਗਦੀ ਹੈ ਤਾਂ ਉਹੇ ਜਿਹਾ ਦਵਾ ਦਿਓ। ਹੁਣ ਗੱਲ ਕਰ ਆਏ ਆ ਵੀ ਸਾਨੂੰ ਦੋਹਾਂ ਤਰ੍ਹਾਂ ਦਾ ਹੱਕ ਰੱਖਿਓ, ਇਹ ਨਾ ਹੋਵੇ ਵੀ ਸਾਡਾ ਹੱਕ ਮਾਰ ਕੇ ਤੁਸੀਂ ਉਹਨਾਂ ਦਾ ਪੱਖਬਾਜ਼ੀ ਕਰ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਬੇਪਰਵਾਹ ਹੋ ਜੀ, ਦੋਨਾਂ ਦਾ ਪੱਖ ਸੁਣ ਕੇ ਫੇਰ ਹੀ ਫੈਸਲਾ ਕਰਾਂਗੇ, ਉਹਨਾਂ ਨੂੰ ਆ ਜਾਣ ਦਿਓ।
ਚਲੋ।
ਐਂ ਤਾਂ ਭਾਈ ਅਸੀਂ ਇੱਕ ਪੱਖਾ ਫੈਸਲਾ ਵੀ ਨਹੀਂ ਨਾ ਕਰ ਸਕਦੇ। ਆ ਆ ਗਏ, ਉਹ ਕਿਹੜਾ ਦੂਰ ਆ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਤੂੰ ਉਰੇ ਬੈਠੀ ਆ ਹੈ, ਤੜਕੇ ਦੀ ਗੋਹਾ ਦਾ ਵੱਠਾ ਲੈ ਕੇ ਗਈ ਸੀ, ਮੂਰੇ ਮੁੜ ਕੇ ਘਰੇ ਵੀ ਵੜ ਜਿਆ ਕਰਦੇ ਨੇ।
ਚੱਲ ਕੋਈ ਨਾ, ਆ ਜਾ ਇੱਧਰ ਆ ਜਾ ਭੈਣੇ।
ਉਹ ਬਹਿ ਜਾ ਭਾਈ।
ਪੰਚਾਇਤ ਚ ਕੀ ਲੈਣ ਆਈ ਸੀ? ਕੱਲ ਦੀ ਭੂਤ ਨਹੀਂ ਸੀ ਵਿਆਹ ਚੱਦ।
ਤੇਰੀਆਂ ਵੀ ਲੱਤਾਂ ਸੀ ਵਿਆਹ ਚ ਹੀ ਨੇਗੀਆਂ, ਠੀਕ ਹੈ ਨਾ? ਤੂੰ ਪੰਚਾਇਤਾਂ ਚ ਦੱਸ ਕੀ ਕਰਦੀ?
ਉਹ ਮਾਤਾ, ਤੁਸੀਂ ਇਹਨਾਂ ਦਾ ਨਿਬੇੜਨਾ ਆਏ ਆ ਕਾਬ ਦਲ ਚਲਾ ਕੇ ਬਹਿ ਗਏ।
ਨਾ ਇਹਨੂੰ ਦੱਸ ਕਿਹਨੇ ਸੱਦਿਆ ਇੱਥੇ?
ਕੋਈ ਨੀ ਭਾਈ,
ਕਿਉਂ ਬੋਲਣ ਲੱਗ
ਫਿਰ ਪਰਾਂ ਕਿਸੇ ਜਵਾਕ ਜੱਲੇ ਦੀ ਗੌਰ ਨਹੀਂ ਕਰਨੀ, ਕੁਛ ਕਰਨਾ ਨਹੀਂ ਹੈਗਾ, ਇਹ ਤਾਂ ਕੌਲੇ ਕੱਛਣ ਤੇ ਆ ਬੁੜੀ।
ਕੋਈ ਨਹੀਂ ਬਾਈ, ਬਹਿ ਜਾ ਬਹਿ ਜਾ।
ਕੋਈ ਚੁੱਪ ਕਰ ਜਾਓ ਭਾਈ, ਤੁਸੀਂ ਆਦਾ ਝੱਜੂ ਨਾ ਪਾਓ, ਇਹਨਾਂ ਨੂੰ ਗੱਲਬਾਤ ਕਰ ਲੈਣ ਦਿਓ।
ਚੱਲ। ਸਾਡੀ ਗੱਲ ਨਿਬੇੜਦੇ ਆ, ਆਪਦੀ ਤਾਂ ਘਰੇ ਕਰਨੀ, ਚੁੱਪ ਕਰ।
ਹਾਂ ਭਾਈ, ਦੱਸੋ ਕੀ ਰੌਲਾ ਤੁਹਾਡਾ?
ਰੌਲਾ ਬਈ ਤੁਹਾਨੂੰ ਪਤਾ ਹੀ ਹੈ, ਸਰਪੰਚ ਸਾਹਿਬ ਨੂੰ ਸਾਰੀ ਗੱਲ ਦੱਸੀ ਹੈ ਮੈਂ, ਠੀਕ ਹੈ ਨਾ? ਬਾਕੀ ਰੌਲਾ ਜੇ ਤੁਹਾਨੂੰ ਕੋਈ ਲੱਗਦਾ ਹੈ ਤਾਂ ਤੁਸੀਂ ਦੱਸ ਦਿਓ। ਇਹ ਵੀ ਮੇਰੇ ਆਪਦੇ ਆ ਤੇ ਇਹ ਵੀ ਮੇਰਾ ਹੀ ਪਰਿਵਾਰ ਹੈ।
ਕੋਈ ਨਹੀਂ ਕੱਕਰ ਸਿੰਘ, ਇੱਕ ਵਾਰ ਫੇਰ ਦੱਸ ਦਿਓ।
ਦੱਸ ਭਾਈ, ਬੋਲ, ਕੀ ਚਾਹੁੰਦਾ ਹੁਣ?
ਦੇਖੋ ਜੀ, ਗੱਲ ਤਾਂ ਇਹ ਹੈ ਜੀ, ਮੇਰਾ ਤਾਇਆ ਹੈਗਾ ਜੀ ਬਿਮਾਰ, ਉਹਦੇ ਜਿੰਨੇ ਵੀ ਦਵਾਈ ਦੂਟੀ ਦੇ ਪੈਸੇ ਲੱਗੇ ਨੇ ਸਾਰੇ ਅਸੀਂ ਨੇ ਲਾਏ ਨੇ ਜੀ।
ਠੀਕ ਹੈ।
ਟੋਟਲ ਬਣਾ ਕੇ ਬਣੇ ਨੇ ਪੂਰਾ ਬਾਰਾਂ ਲੱਖ ਰੁਪਏ ਜੀ। ਗੱਲ ਹੁਣ ਸਾਰੀ ਲੜਾਈ ਦੀ ਇਹੀ ਹੋਈ ਜਾਂਦੀ ਹੈ ਬਾਰ-ਬਾਰ ਵੀ ਸਾਨੂੰ ਪੈਸੇ ਚਾਹੀਦੇ ਨੇ ਜੀ। ਹੁਣ ਤੁਹਾਨੂੰ ਉਹਦੇ ਘਰੇ ਵੀ ਕਹੇ ਸੀ ਇਹ ਗੱਲ।
ਠੀਕ ਹੈ ਜੀ।
ਵੀ ਜਿਹੜਾ ਸਾਡੇ ਪੈਸੇ ਬਣਦੇ ਸਾਡੇ ਪੈਸੇ ਦੇ ਦਿਓ ਜੀ।
ਕਿੰਨੇ ਮੰਨ ਲਾ ਤੁਹਾਡੇ ਕੋਲ ਹਿਸਾਬ ਕਿਤਾਬ ਹੈਗਾ ਜਿਹੜਾ ਬਾਰਾਂ ਲੱਖ ਲੱਗਿਆ ਸਾਰਾ?
ਹਾਂਜੀ ਹਾਂਜੀ।
ਇਹ ਤਾਂ ਗੱਲ ਸਰਪੰਚਾ ਹੈਗੀ ਆ।
ਠੀਕ ਹੈ।
ਰਸੀਦਾਂ ਪੀਣੇ ਮਿਲੇ ਸਾਰਾ ਕੁਝ ਹੀ ਪਿਆ ਜੀ।
ਇਹ ਤਾਂ ਇਹਨਾਂ ਨੇ ਦਿਖਾਈਆਂ ਸੀ ਰਸੀਤਾਂ ਮੈਨੂੰ ਵੀ।
ਠੀਕ ਹੈ।
ਬਾਰਾਂ ਲੱਖ ਤਾਂ ਇਹਨਾਂ ਦਾ ਲੱਗਿਆ ਵਾ, ਇਹ ਤਾਂ ਸੱਚ ਕਹਿੰਦੇ ਆ।
ਬਾਰਾਂ ਲੱਖ ਤੋਂ ਉੱਪਰ ਹੀ ਹੋਣਗੇ ਜੀ ਕੁਝ ਤੋਂ ਪੈਸੇ।
ਚਲੋ ਤਾਂ ਕੋਈ ਨਹੀਂ, ਲੱਗ ਗਿਆ ਹੋਊ, ਬਿਮਾਰੀ 'ਚ ਕਿਹੜਾ ਕੋਈ ਪਤਾ ਲੱਗਦਾ।
ਭਾਈ ਜਦੋਂ ਸਰਪੰਚ ਸਾਹਿਬ ਇਕੱਠੇ ਹੁੰਦੇ ਆਪਾਂ ਭਾਈ ਭਾਈ, ਤੇ ਫਿਰ ਇਕੱਠ 'ਚ ਇਲਾਜ ਕਰਾਤਾ ਤੇ ਫਿਰ ਕੀ ਹੋ ਗਿਆ? ਉਹਨਾਂ ਦੇ ਵੀ ਬਣਦੇ ਸੀ ਕੁਛ ਨਾ ਕੁਛ ਵਿੱਚ, ਮੈਨੂੰ ਪਤਾ ਦੋਨੇ ਭਾਈਆਂ ਦਾ ਕੋਈ ਫਰਕ ਨਹੀਂ ਸੀ।
ਨਾ ਮਾਂ ਜੀ, ਫਿਰ ਉਹ ਮੋੜਨੇ ਨਹੀਂ ਹੁੰਦੇ ਪੈਸੇ? ਜੇ ਇਕੱਠ 'ਚ ਲੱਗਦੇ ਆ ਤਾਂ ਤੇ ਮੋੜਨੇ ਵੀ ਹੁੰਦੇ ਹੀ ਆ।
ਉਹ ਪੁੱਤ ਜਦੋਂ ਇਕੱਠ 'ਚ ਹੀ ਇਲਾਜ ਹੋਇਆ ਫਿਰ ਉਹ ਕੀ ਬੌਣ ਹੋਇਆ?
ਉਹ ਜਦੋਂ ਹੁਣ ਅਸੀਂ ਗੱਲ ਕਰੀ ਜਾਂਦੇ ਜਾਂ ਫਿਰ ਤੁਸੀਂ ਗੱਲ ਕਰ ਲਓ।
ਚੱਲ ਕਰ ਲੋ ਗੱਲ ਕੀ।
ਹਾਂ। ਦੇਖੋ ਸਰਪੰਚ ਸਾਹਿਬ, ਗੱਲ ਆਇਆ ਵੀ ਸਾਂਝੇ ਘਰ ਦੇ ਵਿੱਚ ਤਾਂ ਦੋਨਾਂ ਧਿਰਾਂ ਦੇ ਵਿੱਚ ਪੈਸਾ ਲੱਗ ਜਾਂਦਾ ਹੁੰਦਾ, ਕੋਈ ਭਈ ਉਹਦਾ ਕੋਈ ਹਿਸਾਬ ਕਿਤਾਬ ਜ਼ਿਆਦਾ ਇੰਨਾ ਹੁੰਦਾ ਨਹੀਂ। ਠੀਕ ਹੈ ਨਾ?
ਠੀਕ ਹੈ ਜੀ।
ਦੂਜੀ ਰਹੀ ਗੱਲ, ਦੇਖ ਮੈਂ ਤਾਂ ਗੱਲ ਕਰੂੰਗਾ ਸਿੱਧੀ, ਠੀਕ ਹੈ, ਕਿਸੇ ਨੂੰ ਚੰਗੀ ਲੱਗੇ ਨਾ ਲੱਗੇ, ਠੀਕ ਹੈ।
ਜੀ।
ਅੱਜ ਤੱਕ ਆ ਤਾਈ ਬੈਠੀ ਹੈ, ਮੈਨੂੰ ਇੱਕ ਵਾਰੀ ਕਹਿ ਦੇ ਇਹ ਗੱਲ ਵੀ ਭਾਈ ਕਿੱਕਰ ਸੇ ਤੂੰ ਕਿਸੇ ਕਦੇ ਕਿਸੇ ਗਿੱਲੇ ਗੋਹੇ ਤੇ ਪੈਰ ਧਰਿਆ ਜਾ, ਮੈਂ ਕਦੇ ਕਿਸੇ ਦਾ ਮਾੜਾ ਕੀਤਾ ਹੋਵੇ।
ਠੀਕ ਹੈ।
ਠੀਕ ਹੈ ਨਾ? ਮੇਰੇ ਭਰਾ ਨੇ ਕੀਤਾ ਸੀ, ਠੀਕ ਹੈ ਨਾ? ਸਾਡੀ ਤਾਂ ਇੰਨੀ ਦੋਨਾਂ ਜਣਾਂ ਦੀ ਐਡੀ ਜ਼ਿਆਦਾ ਨਿਭੀ ਆ, ਅਸੀਂ ਤਾਂ ਪੂਰੇ ਵਧੀਆ ਭਰਾਵਾ, ਜਿੰਨਾ ਟਾਈਮ ਹੋ ਨਿਭੇ ਆ ਤਾਂ ਵਧੀਆ ਨਿਭੇ ਆ, ਠੀਕ ਹੈ ਨਾ? ਬਾਰਾਂ ਲੱਖ ਰੁਪਈਆ ਲੱਗਿਆ, ਮੈਂ ਨਹੀਂ ਕਹਿੰਦਾ ਲੱਗਿਆ ਨਹੀਂ ਰੁਪਈਆ ਵੀ, ਠੀਕ ਹੈ।
ਸਾਂਝੇ ਹਿੱਸੇ ਦੇ ਵਿੱਚ ਜ਼ਮੀਨ ਵਾਹੀ ਸੀ।
ਠੀਕ ਹੈ ਜੀ।
ਠੀਕ ਹੈ, ਉਹਦੇ ਹਿਸਾਬ ਦੇ ਨਾਲ ਭਾਈ ਇਹ ਵੀ ਆਪਣੇ ਘਰੋਂ ਹੀ ਖਾਂਦੇ ਸੀ ਤੇ ਆਪਣੇ ਤੋਂ ਆ ਬੈਠੀ ਹੈ ਮੇਰੀ ਭਰਜਾਈ। ਠੀਕ ਹੈ, ਇਹਨਾਂ ਨੇ ਮੈਥੋਂ ਨਾ ਜਵਾਕਾਂ ਨੇ ਕਦੇ ਕੋਈ ਹਿਸਾਬ ਲਿਆ, ਨਾ ਭਰਜਾਈ ਨੇ ਹਿਸਾਬ ਲਿਆ ਭਾਈ।
ਠੀਕ।
ਠੀਕ ਹੈ, ਬਾਕੀ ਜਿਹੜੀ ਹੈਗੀ ਗੱਲ ਬਾਰਾਂ ਲੱਖ ਰੁਪਏ ਉਹ ਲੱਗਿਆ, ਉਹ ਪੈਸੇ ਤਾਂ ਫਿਰ ਹੁਣ ਬਿਮਾਰੀ ਤੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਕਿੰਨੇ ਲੱਗ ਜਾਣ।
ਹਾਂ ਪੁੱਤ, ਇਹ ਤਾਂ ਹੁਣ ਕਿਸੇ ਤੇ ਵੀ ਲੱਗ ਸਕਦੇ ਆ ਸਾਂਝੇ ਘਰ ਦੇ ਵਿੱਚ।
ਹਾਂ।
ਤੁਸੀਂ ਤਾਂ ਦੋਨੇ ਭਾਈਆਂ ਦਾ ਫਰਕ ਹੀ ਨਹੀਂ ਸੀ।
ਹਾਂ, ਬਾਕੀ ਹੁਣ ਤੁਸੀਂ ਦੇਖੋ, ਹੁਣ ਤੁਸੀਂ ਕਰੋ ਇਹ ਗੱਲ।
ਦੱਸੋ ਭਾਈ ਹੁਣ ਕਿਵੇਂ ਕਰਗੇ?
ਬਈ ਹੁਣ ਕਿਵੇਂ ਦਾ ਕੀ ਕਰਨਾ ਹੈ? ਵੀ ਦੇਖ ਇਹਨਾਂ ਨੂੰ ਅਸੀਂ ਆਖਿਆ ਸੀਗਾ ਚਾਹੇ ਤਾਂ ਸਾਡਾ ਹਿੱਸਾ ਠੇਕਾ ਕਰਕੇ ਸਾਥੋਂ ਐਂ ਕੱਟੀ ਜਾਣ ਇਹ ਪੈਸੇ, ਤੇ ਬਈ ਇਕੱਠੇ ਤਾਂ ਸਾਡੇ ਕੋਲੇ ਵੀ ਬਾਰਾਂ ਲੱਖ ਹੈ ਨਹੀਂ, ਇਦੋਂ ਤਾਂ ਸਾਨੂੰ ਕਰਜ਼ਾ ਬਾਰਾਂ ਲੱਖ ਸਾਡਾ ਦੇ ਦੇਣ ਤੇ ਸਾਡੀ ਚਾਰ ਕਿੱਲੇ ਜ਼ਮੀਨ ਛੱਡ ਦੇਣ। ਜਿਹੜੀ ਇਹਨਾਂ ਦੀ ਸੋਚ ਹੈ ਵੀ ਜ਼ਮੀਨ ਗਹਿਣੇ ਕਰਨ ਇਹ, ਅਸੀਂ ਜ਼ਮੀਨ ਨਹੀਂ ਗਹਿਣੇ ਕਰ ਸਕਦੇ। ਮੈਂ ਮੇਰੇ ਪੁੱਤ ਦੀ ਜ਼ਮੀਨ ਕਿਵੇਂ ਇਹਨਾਂ 'ਚ ਗਹਿਣੇ ਕਰਦੇ ਚਾਰ ਕਿੱਲੇ, ਤੇ ਧੀ ਮੇਰੀ ਮੇਰੇ ਸਿਰ ਨੂੰ ਆਈ ਪਈ ਹੈ, ਮੈਂ ਕੁੜੀ ਵੀ ਵਿਆਹੁਣੀ ਹੈ, ਮੁੰਡਾ ਵੀ ਕਿਸੇ ਕੰਮ ਤੇ ਲਾਉਣਾ ਮੈਂ।
ਮੈਂ ਤੇਰੀ ਧੀ ਦਾ ਠੇਕਾ ਨਹੀਂ ਲਿਆ, ਚਾਹੇ ਤੂੰ ਧੀ ਵਿਆਹੁਣੀ ਹੈ, ਚਾਹੇ ਪੁੱਤ ਵਿਆਹੁਣਾ ਹੈ। ਚੁੱਪ ਕਰਕੇ ਚਾਹੇ ਤਾਂ ਬਾਰਾਂ ਲੱਖ ਮੇਰੀ ਤਲੀ ਤੇ ਧਰ ਦੇ, ਨਹੀਂ ਨਿਆਈ ਵਾਲਾ ਕਿੱਲਾ ਨਾ ਜਿਹੜਾ ਉਹ ਮੇਰੇ ਪੁੱਤ ਦੇ ਨਾਂ ਲਵਾ ਦੇ।
ਨਹੀਂ ਆਏ ਕਿਵੇਂ ਤੈਨੂੰ ਮੈਂ ਕਿੱਲਾ ਬਹਾ ਦਿਆਂ? ਕਿਉਂ ਬਾਲੀ ਸਿਆਣੀ ਤੂੰ, ਪੱਚੀ ਲੱਖ ਦਾ ਕਿੱਲਾ ਤੈਨੂੰ ਬਾਰਾਂ ਲੱਖ 'ਚ ਦੇ ਦਗੇ ਅਸੀਂ। ਇਹੋ ਜਿਹੀਆਂ ਚਤਰਾਈਆਂ ਕਿਸੇ ਨਾਲ ਹੋਰ ਕਰੀ, ਹੁਣ ਤਿੱਕਰ ਅਸੀਂ ਨਰਮ ਸੀ, ਹੁਣ ਸਾਨੂੰ ਗਰਮ ਹੋਣਾ ਪਊਗਾ।
ਤਾਈ ਜੇ ਜ਼ਿਆਦਾ ਗਰਮੀ ਨਾ ਕਹਿ ਦੇ ਆਪਣੇ ਮੁੰਡੇ ਨੂੰ ਹੈ ਅੱਜ ਕੱਲੇ ਮੈਦਾਨ 'ਚ ਕੇ ਲਾਸ਼ਾਂ ਬਚਾ ਦੂੰ।
ਓ ਤੂੰ ਬਹਿ ਜਾ, ਟਿਕ ਕੇ ਬਹਿ ਜਾ, ਤੂੰ ਦੱਸ ਕੀ ਲੈਣਾ ਲਾਸ਼ਾਂ ਵਿਛਾ ਕੇ ਉਹਨਾਂ ਦੀਆਂ।
ਗੱਲਾਂ ਤਾਂ ਦੇਖ ਕਿਵੇਂ ਕਰਦੇ ਨੇ।
ਵੇ ਪੁੱਤ, ਆ ਮਾਰ ਮਰਾਈ ਵਾਲੀ ਕੀ ਗੱਲ ਕਰਦਾ ਹੈ? ਕੋਈ ਮਾੜੀ ਮੋਟੀ ਸਿਆਣੀ ਗੱਲ ਕਰਦੇ ਹੁੰਦੇ, ਇੱਕ ਦਾਦੇ ਦੇ ਪੋਤੇ ਹੋ ਤੁਸੀਂ, ਸ਼ਰਮ ਮੰਨਦੇ ਹੁੰਦੇ ਆ। ਤੇਰਾ ਭਾਈ ਆ ਉਹ ਬਰੋਬਰ ਦਾ ਹੱਕਦਾਰ ਹੈ, ਹੱਕ ਤਾਂ ਲੈ ਕੇ ਰਹੂਗਾ ਪੁੱਤ, ਐ ਨਹੀਂ ਕਰਦੇ ਹੁੰਦੇ। ਪਿਓ ਤੇਰਾ ਬੋਲਦਾ ਨਹੀਂ, ਤੂੰ ਜ਼ਿਆਦੇ ਥੋੜਾ ਜਿਹਾ ਜਾਂਬੜਿਆ ਫਿਰਦਾ।
ਉਹ ਭਾਈ ਮੈਨੂੰ ਕਿੱਥੇ ਕੌਣ ਬੋਲਣ ਦਿੰਦਾ ਸਰਪੰਚ ਸਾਹਿਬ, ਅੱਜ ਤੱਕ ਕਦੇ ਨਾ ਤਾਂ ਮੈਨੂੰ ਇਹਨੇ ਬੋਲਣ ਦਿੱਤਾ, ਨਾ ਇਹਦੀ ਮਾਂ ਨੇ ਕਹਾਂ ਬੋਲਣ ਦਿੱਤਾ। ਠੀਕ ਹੈ ਨਾ?
ਕੁਲਦੀਪ ਤੇਰੀ ਮਾੜੀ ਗੱਲ ਹੈ, ਪੰਚਾਇਤ 'ਚ ਬਾਹਲਾ ਬਾਅਦ ਚੜ ਕੇ ਬੋਲੀ ਜਾਣਾ ਤੂੰ।
ਸਾਨੂੰ ਕਾਹਦੇ ਵਾਸਤੇ ਸੱਦਿਆ ਯਾਰ? ਜੇ ਤੂੰ ਬੋਲਣਾ ਹੀ ਹੈ ਸਾਨੂੰ ਕਾਹਦੇ ਵਾਸਤੇ ਸੱਦਿਆ? ਆਪ ਹੀ ਨਿਬੇੜ ਲੈ ਫਿਰ ਤੂੰ।
ਚੱਲ ਸਰਪੰਚ ਸਾਹਿਬ ਇਹਨੂੰ ਛੱਡੋ, ਦੇਖੋ ਹੁਣ ਜਿਵੇਂ ਮੁੱਕਦੀ ਹੈ ਤੁਸੀਂ ਦੱਸੋ, ਅਸੀਂ ਤਾਂ ਤਿਆਰ ਆ ਉਵੇਂ ਕਰਨ ਨੂੰ, ਠੀਕ ਹੈ ਨਾ?
ਦੱਸੋ ਮੈਂਬਰ ਸਾਹਿਬ ਕਿਵੇਂ ਕਰ ਗਏ ਹੁਣ, ਸਾਰੀ ਗੱਲ ਤੁਸੀਂ ਵੀ ਸੁਣ ਲਈ।
ਹੁਣ ਜਿਹੜਾ ਹੱਕ ਬਣਦਾ ਉਹ ਤਾਂ ਦੇਣਾ ਹੀ ਪਊ।
ਠੀਕ ਹੈ।
ਅਸੀਂ ਤਾਂ ਹੱਕ ਤੋਂ ਮੁੱਕਰੇ ਹੀ ਨਹੀਂ।
ਹੱਕ ਤਾਂ ਬਾਈ ਦੇਣਾ ਪਊਗਾ ਜਿਹੜਾ ਬਣਦਾ।
ਨਹੀਂ ਆ ਤੇਰੇ ਵਾਲੇ ਨੂੰ ਚੁੱਪ ਕਰਾ, ਇਹ ਤਾਂ ਹੱਕ ਨਹੀਂ ਦੇ ਕੇ ਰਹੂ, ਗਾਹਾਂ ਉਹ ਵੀ ਬਾਰਾਂ ਤਾਲੀ ਹੈਗੀ। ਬਹਿ ਜਾ ਬਹਿ ਜਾ, ਤੂੰ ਆਇਆ ਹੱਕ ਦਾ ਮਸੀ ਕਰਦਾ ਉਹਨਾਂ ਦੀ ਮੇਰ।
ਮੈਂ ਉਹਨਾਂ ਦੀ ਕੀ ਮੇਰ ਕਰ ਲਈ? ਮੈਂ ਤਾਂ ਜਿਹੜੀ ਗੱਲ ਕਹੀ ਆ ਉਹੀ ਕਹੀ ਆ। ਸੁਣ ਲਿਆ?
ਹਾਂ।
ਸੁਣ ਲਿਆ ਸਰਪੰਚ ਸਾਹਿਬ?
ਸੁਣ ਲਿਆ, ਸੁਣੀ ਜਾਂਦਾ ਜੀ ਮੈਂ।
ਬਾਈ ਹੱਕ ਤਾਂ ਤੁਹਾਨੂੰ ਦੇਣਾ ਹੀ ਪਊ।
ਅਸੀਂ ਬਾਈ ਕੋਈ ਹੱਕ ਨਹੀਂ ਦਿੰਦੇ, ਕੁਛ ਨਹੀਂ। ਇੱਕ ਵਾਰ ਕਹਿ ਦੇਣਾ ਸਾਡੇ ਰੁਪਈਏ ਦੇ ਦੇਣ ਤੇ ਲੈ ਲੈਣਾ।
ਜ਼ਮੀਨ ਤਾਂ ਬਾਈ ਦੇਣੀ ਪਊ, ਪੈਸੇ ਉਹ ਹੌਲੀ ਹੌਲੀ ਦੇ ਦਾਂਗੇ, ਇੱਕਦਮ ਕਰਜ਼ਾ ਚੱਕ ਕੇ ਉਹ ਤੁਹਾਨੂੰ ਕਿਵੇਂ ਪੈਸੇ
ਉਹ ਮੈਂਬਰ ਇੱਕ ਪੱਕੀ ਗੱਲ ਨਾ ਕਰੋ, ਗੱਲ ਦੋਨੇ ਪੱਕੀ ਕਰੋ।
ਰੱਬ ਲੱਗਦੀ ਗੱਲ ਕਰੋ ਭਾਈ, ਰੱਬ ਲੱਗਦੀ।
ਰੱਬ
ਹੈ ਨਾ?
ਨਹੀਂ, ਹੱਕ ਬਣਦਾ ਉਹਨਾਂ ਦਾ।
ਲੱਗਦੀ ਆ, ਇਹ ਹੁਣ ਇੱਕ ਲੱਖ ਤੇ ਬਾਰਾਂ ਹਜ਼ਾਰ ਲੱਖ ਕਿੱਥੋਂ ਦੇ ਦੇਣ ਇਹਨਾਂ ਨੂੰ?
ਉਹ ਤਾਂ ਭਾਈ ਦੇਣਾ ਹੀ ਪਊਗਾ।
ਜ਼ਮੀਨ ਤਾਂ ਨਹੀਂ ਰੱਖ ਸਕਦੇ, ਹੱਕ ਤਾਂ ਦੇਣਾ ਹੀ ਪਊ।
ਕਿੱਲਾ ਨਾਮ ਕਰਵਾ ਦਿਓ, ਸਿੱਧੀ ਜੀ ਗੱਲ।
ਕਿੱਲਾ ਕਿਵੇਂ ਨਾਮ ਕਰਵਾ ਦੇਣੇ ਯਾਰ? ਤੈਨੂੰ ਜਦੋਂ ਆਖੀ ਜਾਂਦੇ ਉਹ ਵੀ ਅਸੀਂ ਪੈਸੇ ਦੇ ਦਾਂਗੇ, ਹੌਲੀ ਹੌਲੀ ਮੋੜ ਦਾਂਗੇ, ਮੋੜ ਦਾਂਗੇ।
ਐਂ ਤਾਂ ਫਿਰ ਸਾਰੀ ਉਮਰ ਨਹੀਂ ਮੋੜਨੀ ਜੀ ਪੈਸੇ ਇਹਨਾਂ ਨੇ, ਫਿਰ ਅਸੀਂ ਐਂ ਚੱਕੀ ਜਾਵੇਂ। ਮੈਂ ਵੀ ਕੱਲ ਨੂੰ ਵਿਆਹ ਕਰਵਾਉਣਾ, ਮੇਰੀ ਭੈਣ ਦਾ ਵੀ ਵਿਆਹ ਕਰਨਾ।
ਪੰਚਾਇਤ 'ਚ ਬੈਠਾ ਪਹਿਲਾਂ ਤਾਂ ਤੂੰ ਹਿਸਾਬ ਨਾਲ ਬੋਲਿਆ।
ਵੀਰੇ ਪੈਸੇ ਮੋੜ ਦਾਂਗੇ, ਤੇਰੇ ਪੈਸੇ ਨਹੀਂ ਰੱਖਦੇ, ਪਰ ਅਸੀਂ ਇਹ ਜ਼ਮੀਨ ਕਿਵੇਂ ਦੇ ਦਈਏ? ਤੁਸੀਂ ਇਹ ਵੀ ਤਾਂ ਸੋਚੋ, ਤੁਸੀਂ ਸਾਨੂੰ ਘਰੋਂ ਵੀ ਕੱਢਤਾ, ਉਹ ਘਰ ਸਾਡਾ ਵੀ ਆ।
ਨਹੀਂ ਘਰੋਂ ਆਪਦੀ ਕਰਤੂਤੀ ਨਿਕਲਿਆ, ਅਸੀਂ ਨਹੀਂ ਕੱਢਿਆ।
ਨਾਲੇ ਤੂੰ ਚੁੱਪ ਰਹਿ, ਤੇਰਾ ਬੋਲਣ ਦਾ ਮਤਲਬ ਹੀ ਨਹੀਂ ਬਣਦਾ।
ਹਾਂ।
ਤੇਰਾ ਵੀ ਮਤਲਬ ਨਹੀਂ। ਨੀ ਮੇਰੀ ਧੀ ਨੂੰ ਆਏ ਉਂਗਲਾਂ ਜਿਹੀਆਂ ਚੱਕ ਚੱਕ ਗੱਲਾਂ ਕਰਦੀ ਐ। ਤੂੰ ਲੈਣ ਕੀ ਆਈ ਐ? ਤੈਨੂੰ ਸੱਦਿਆ ਕੀ ਨੇ ਇੱਥੇ ਵਿੱਚ ਆ ਖੜੀ?
ਮੈਂ ਸੱਦਿਆ? ਹਾਂ ਮੈਂ ਸੱਦ ਕੇ ਲਿਆਈ ਆ।
ਸੱਦਿਆ ਤੂੰ।
ਕਿਵੇਂ ਬੋਲਦੀ ਆ ਭਾਈ ਮੈਨੂੰ?
ਹੱਕ ਹੀ ਨਹੀਂ ਤੁਹਾਡਾ।
ਮੇਰੀ ਧੀ ਨੂੰ ਨਾ ਕੁਛ ਆਖ।
ਬਈ ਤੁਹਾਡਾ ਬੋਲਣ ਦਾ ਹੱਕ ਬਣਦਾ।
ਤੇਰੀ ਧੀ ਦਾ ਕੀ ਹੱਕ ਆ? ਮੇਰੀ ਧੀ ਵੀ ਘਰੇ ਸੀ, ਮੇਰੀ ਧੀ ਵੀ ਆ ਸਕਦੀ ਸੀ।
ਤੇਰੀ ਧੀ ਨੂੰ ਕੀ ਲੋੜ ਆ ਆਉਣ ਦੀ, ਜਿਹਨੂੰ ਸਭ ਕੁਝ ਬਣਿਆ ਬਣਾਇਆ ਮਿਲ ਗਿਆ। ਇਹ ਮੇਰੇ ਨਾਲ ਮਾਂ ਵਾਂਗੂ ਆਪਦੀ ਵਾਂਗੂ ਧੱਕੇ ਖਾਊਗੀ। ਹੁਣ ਖੋਣੀ ਕਿਹਦੇ ਕਿਹਦੇ ਝੂਠ ਮਾਂਜਣੀ ਪਊ ਮੇਰੀ ਜਵਾਕੜੀ ਨੂੰ ਪੜ੍ਹ ਲਿਖ ਕੇ।
ਉਹ ਤੁਹਾਡੀਆਂ ਕਰਤੂਤਾਂ ਝੂਠ ਮਾਂਜਣ ਦੀਆਂ।
ਕਰਤੂਤਾਂ ਤੂੰ ਕਰੀਆਂ।
ਮੁੰਡੇ ਨੂੰ ਚੁੱਪ ਕਰਾ ਤੂੰ ਆਪਦੇ ਨੂੰ।
ਪੰਚਾਇਤ 'ਚ ਖੜੀ ਐ, ਮਾੜੀ ਮੋਟੀ ਸੋਚ ਲਿਆ ਕਰ ਤੂੰ।
ਬਾਪੂ ਉਹ ਵੀ ਤਾਂ ਦਿਲ ਕੀ ਸਭ ਕੁਝ ਦੇ ਦੇ
ਦੇ ਦੇ ਫਿਰ ਇਹਨਾਂ ਨੂੰ ਸਾਰੀ ਜ਼ਮੀਨ ਜੇ ਪੰਚਾਇਤ 'ਚ ਖੜੀਆਂ ਤਾਂ।
ਭਾਈ ਰੌਲਾ ਨਾ ਪਾਓ, ਸਾਰੀ ਨਹੀਂ ਮੰਗਦੇ ਹੋ, ਆਦਾ ਹਿੱਸਾ ਮੰਗਦੇ ਹੋ, ਤੁਸੀਂ ਹਿੱਸਾ ਦੇ ਦਿਓ ਥੋੜਾ, ਬਾਰਾਂ ਲੱਖ ਉਹ ਵੀ ਦਵਾ
ਸਰਪੰਚ ਸਾਹਿਬ, ਰੱਬ ਲੱਗਦੀ ਗੱਲ ਕਰੋ ਤੁਸੀਂ।
ਰੱਬ ਲੱਗਦੀ ਗੱਲ ਤਾਂ ਕਰੀਏ, ਤੁਸੀਂ ਤਾਂ ਸਾਡੇ ਨੂੰ ਉੱਚਾ ਬੋਲੀ ਜਾਂਦੇ ਹੋ ਪਿੱਛੇ ਵੇ ਖੜੇ।
ਫਿਰ ਤੁਸੀਂ ਆਪ ਹੀ ਨਿਬੇੜ ਲਓ, ਸਾਨੂੰ ਕਾਹਦਾ ਹੱਥ ਛੱਡਦਾ?
ਸੱਦਣਾ ਹੀ ਸੀ ਫਿਰ, ਤੁਸੀਂ ਆਏ ਤਾਂ ਚੱਲੀ ਜਾਂਦੇ, ਤੁਹਾਡਾ ਨਿਬੇੜ ਲੈਂਦੇ ਆਪ ਹੀ।
ਚੱਲ ਨਿਬੇੜੋ ਫਿਰ ਹੁਣ ਤੁਸੀਂ, ਸਰਪੰਚ ਮੈਂਬਰ ਬੈਠੇ ਹੋ, ਨਿਬੇੜ ਦੋ, ਕੀ ਨਿਬੇੜ ਦਿਓ?
ਦੱਸੋ ਭਾਈ।
ਇਹਨਾਂ ਦੇ ਮਾਂ ਪੁੱਤਾਂ ਦੀਆਂ ਨਾਸਾਂ।
ਬਈ ਮੇਰੇ ਤੇ ਹੁਣ ਮੈਂ ਤਾਂ ਤੁਹਾਨੂੰ ਦੱਸਤਾ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਮੈਂ ਤਾਂ ਤਿਆਰ ਹਾਂ, ਮੈਂ ਤਾਂ ਕਰਨ ਨੂੰ।
ਤੂੰ ਤਾਂ ਕਿੱਕਰ ਸਿਆ ਤਿਆਰ ਆ, ਫਿਰ ਤੂੰ ਫੈਸਲਾ ਕਰ, ਤੈਨੂੰ ਭਤੀਜਾ ਵੀ ਉਹੋ ਜਿਹਾ, ਪੁੱਤ ਵੀ ਉਹੋ ਜਿਹਾ।
ਐ ਕਿਵੇਂ ਉਹ ਜਿਹਾ ਹੈ? ਇੱਕੋ ਜਿੱਕੇ ਕਿਵੇਂ ਹੋ ਜਾਣਗੇ? ਪੁੱਤ ਪੁੱਤੀ ਰਹੂ, ਭਤੀਜਾ ਭਤੀਜਾ ਹੀ ਰਹੂ।
ਤੂੰ ਮੇਰੀ ਗੱਲ ਸੁਣ, ਪੁ- ਹੁੰਦੇ ਕਿਉਂ ਨਹੀਂ ਤੈਨੂੰ ਆਪਦੇ ਸ਼ਰੀਕ ਨੂੰ ਘਰੋਂ ਕੱਢ ਦੇਂਗੀ?
ਦੇਖ ਬੇਬੇ ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਕਰ। ਦੇਖ ਤੂੰ ਆਈ ਐ ਜੀ ਸੱਦ ਕੇ ਸਾਡੇ ਕੋਲੇ ਆ ਤਾਈ, ਠੀਕ ਹੈ? ਸਾਡੇ ਹੁਣ ਭਲਾਂ ਦੀ ਇਹ ਭਰਜਾਈ ਨੂੰ ਬੋਲਣ ਦਾ ਹੱਕ ਹੈ ਇਸ ਗੱਲ ਦੇ ਵਿੱਚ? ਇਹ ਕਿਉਂ ਬੋਲਦੀ?
ਇਹ ਤਾਂ ਐਵੇਂ ਆਈ ਹੈ ਤੀਜੇ ਤਿੱਖਣੇ।
ਹਾਂ।
ਇਹਨੂੰ ਕਿਹੜਾ ਸੱਦਿਆ ਸੀ?
ਐ ਕਿਵੇਂ ਆਈਆਂ ਤੀਜੇ ਤਿੱਕਣੇ?
ਨਹੀਂ ਮੈਨੂੰ ਇਹਨਾਂ ਦਾ ਸਾਰਾ ਘਰ ਦਾ ਮੈਨੂੰ ਕੀ ਪਤਾ ਇਹਨਾਂ ਦੇ ਘਰ ਦਾ।
ਸੱਦ ਕੇ ਲੈ ਕੇ ਆਈ ਆ ਇਹ ਮੈਨੂੰ।
ਮਾਤਾ ਚੁੱਪ ਬੈਠਿਆ ਬਹਿ ਜਾਓ ਬਾਈ।
ਉਹ ਭਾਈ ਤੁਸੀਂ ਬਹਿ ਜਾਓ।
ਇਹ ਤਾਂ ਆਪਦੀਆਂ ਤੁਸੀਂ ਆਪਦੀਆਂ ਗੱਲਾਂ ਕਰਨ ਲੱਗੇ, ਸਾਡੀ ਗੱਲ ਤਾਂ ਸਾਡੀ ਸਾਡੇ ਦੇ ਵਿੱਚ ਤਾਂ ਤੁਹਾਨੂੰ ਬੋਲਣ ਦਾ ਹੱਕ ਹੀ ਨਹੀਂ ਬਈ, ਠੀਕ ਹੈ ਨਾ? ਜਦੋਂ ਅਸੀਂ ਗੱਲ ਕਰੀ ਜਾਂਦੇ ਆ।
ਚੱਲ
ਇਹਨੂੰ ਤਾਂ ਮੇਰੀ ਪਿੰਡਾਂ ਵਾਲੀ ਲੈ ਕੇ ਆਈ ਆ ਭਾਈ, ਭੈਣ ਲੈ ਕੇ ਆਈ ਆ ਮੇਰੀ।
ਘਰੋਂ ਲਿਆਈਆਂ ਬੁਲਾ ਕੇ।
ਹਾਂ।
ਹਾਂ।
ਚੁੱਪ ਕਰ ਜਾ ਬਾਪੂ ਯਾਰ।
ਬੋਲਣ ਦਾ ਹੱਕ ਕਿਉਂ ਨਹੀਂ ਬਣਦਾ? ਐ ਤਾਂ ਫਿਰ ਜਮੀ ਫਿਰ ਦੇ ਦੋ ਭਾਈ ਸਾਰਾ
ਇਹ ਤਾਂ ਉਹੀ ਗੱਲ ਆ ਵੀ ਕਹਿੰਦੇ ਪਿੰਡ ਦਾ ਕੁੱਤਾ ਨਹੀਂ ਮਾਣ ਹੁੰਦਾ, ਦੋਹੇ ਇੱਕੋ ਪਿੰਡ ਦੀਆਂ ਨੇ।
ਇਹ ਤਾਂ ਘਰ ਪਾੜਨ ਆਈ ਹੈ।
ਹਾਂ।
ਕਿਉਂ ਘਰ ਪਾੜਨ ਆਈਆਂ?
ਚੱਲ ਬੇਬੇ ਤੂੰ ਤਾਂ ਚੁੱਪ ਕਰ ਜਾ, ਸਿਆਣੀ ਮੇਰੀ
ਹਾਂ, ਸਿਵਿਆਂ ਚ ਲੱਤਾਂ ਹੋਈਆਂ ਪਈਆਂ ਤੇਰੀਆਂ।
ਹੁਣ ਬਾਈ ਮੇਰੀ ਸਿੱਧੀ ਗੱਲ ਹੈ, ਮੁੱਕ ਮੁੱਕਦੀ ਇਸ ਗੱਲ ਦਾ ਸਰਪੰਚ ਸਾਹਿਬ, ਜਿਵੇਂ ਤੁਹਾਨੂੰ ਠੀਕ ਲੱਗਦਾ ਮੈਨੂੰ ਮਨਜ਼ੂਰ ਹੈ, ਠੀਕ ਹੈ ਨਾ? ਮੇਰਾ ਵੀ ਪਿੱਛਾ ਛੁਡਾ ਦਿਓ, ਮੇਰੇ ਤੋਂ ਰੋਜ਼ ਦਾ ਕਲੇਸ਼ ਝੱਲਿਆ ਨਹੀਂ ਜਾਂਦਾ, ਐ ਮੈਂ ਕੁਝ ਖਾ ਕੇ ਮਰ ਜੂ, ਮੈਂ ਤੁਹਾਨੂੰ ਦੱਸਾਂ।
ਠੀਕ ਨਹੀਂ ਚਾਚਾ, ਸਾਡੀ ਚਾਰ ਕਿੱਲਿਆਂ 'ਚ ਵੱਟ ਪਾ ਦਿਓ, ਅਸੀਂ ਆਪਦਾ ਕਰਜ਼ਾ ਆਪੇ ਲਾ ਲਾਂਗੇ।
ਬੜਾ ਸੋਹਣਾ, ਚਾਰ ਕਿੱਲੇ ਚ ਵੱਟ ਪਾ ਦੇ।
ਆ ਜਾ।
ਆ ਜਾ ਫਿਰ ਦੇਖ ਲਾਂਗੇ।
ਉਹ ਕਾਕਾ ਮੇਰੀ ਗੱਲ ਸੁਣ ਪੁੱਤ, ਮੈਂ ਤੇ ਇੱਥੋਂ ਭੱਜਿਆ ਕਿਸੇ ਗੱਲ 'ਚ?
ਤਾਂ ਉਹਨਾਂ ਤੂੰ ਜਦੋਂ ਅਸੀਂ ਬੈਠੇ ਅਸੀਂ ਨਿਬੇੜਾਂਗੇ।
ਗੱਲਾਂ ਤਾਂ ਦੇਖੋ ਬਾਈ ਕੀ ਕਰਦਾ। ਚਾਰ ਕਿੱਲੇ ਚ ਵੱਟ
ਤੂੰ ਆਪ ਬੋਲੀ ਜਾਣਾ ਜਦੋਂ
ਆਪ ਬੋਲੀ ਨਾ, ਉਹਨੂੰ ਤਾਂ ਕਹਿੰਦਾ ਨਹੀਂ ਕੁਛ।
ਉਹਨੂੰ ਮੈਂ ਕਹੀ ਤਾਂ ਜਾਣਾ, ਉਹਨੂੰ ਗੱਲ ਤਾਂ ਪੂਰੀ ਸੁਣਨ, ਮੈਂ ਕਹੀ ਤਾਂ ਜਾਣਾ।
ਪੰਚਾਇਤ ਐਂ ਕਿਉਂ ਬੋਲਦਾ ਹੁੰਦਾ ਯਾਰ?
ਬਹਿ ਜਾ।
ਸੁਣ ਲੈ ਗੱਲ ਇਹਨਾਂ ਦੀ।
ਇਹ ਤਾਂ ਭਾਈ ਉਹਨਾਂ ਦੀ ਮੇਰ ਕਰੂ ਤੁਹਾਡੇ ਨਾਲ
ਫਿਰ ਤੂੰ ਕਰਾ ਦੇ ਭਾਈ ਸਾਡੀ, ਤੂੰ ਕਰਾ ਦੇ ਆ ਕੇ ਪੱਟ ਪਵਾ ਦੇ ਸਾਡੇ। ਦੇਖ ਪੁੱਤ, ਮੈਂ ਤੈਨੂੰ ਸਿੱਧੀ ਗੱਲ ਦੱਸਦਾ, ਦੇਖ ਸਰਪੰਚ ਸਾਹਿਬ, ਅੱਜ ਤੱਕ ਨਾ ਸਾਡੇ ਦਾਦਿਆਂ ਦੇ ਵਿੱਚ ਨੇ ਵੱਟਾਂ ਪਾਈਆਂ, ਨਾ ਮੇਰੇ ਪਿਓ ਵਰਗਿਆਂ ਨੇ ਵੱਟਾਂ ਪਾਈਆਂ ਤੇ ਨਾ ਪਾਈਆਂ ਸੀ ਦੋ ਭਰਾਵਾਂ ਨੇ। ਜਿੰਨਾ ਟਾਈਮ ਤਾਂ ਮੈਂ ਬੈਠਾ, ਮੈਂ ਵੱਟ ਨਹੀਂ ਪਾਉਂਦਾ ਇਹਨਾਂ ਦੀ, ਠੀਕ ਹੈ ਨਾ? ਸਿੱਧੀ ਗੱਲ ਹੈ।
ਅੱਛਾ।
ਹੱਕ ਤਾਂ ਦੇਣਾ ਹੀ ਪਊਗਾ ਨਾ।
ਵੱਟ ਨਹੀਂ ਪਾਉਂਦਾ, ਜ਼ਮੀਨ ਦੇ ਦੇ ਫਿਰ, ਨਾ ਲਵਾ ਦੇ ਉਹਦੇ। ਹਾਂ।
ਹਾਏ ਓਏ ਰੱਬਾ।
ਗੱਲਾਂ ਵੇਖ ਕੀ ਕਰਦਾ ਹੈ।
ਮੈਂ ਤੂੰ ਚੱਲ ਇੱਥੋਂ, ਇੱਥੇ ਆਪਣਾ ਫੈਸਲਾ ਨਹੀਂ ਹੁੰਦਾਗਾ, ਇੱਥੇ ਤਾਂ ਇਹਨਾਂ ਦੀ ਫੈਸਲਾ ਹੋਊਗਾ, ਆਪਣਾ ਹੱਕ ਥੋੜੀ ਆਊਗਾ ਉਰੇ। ਤੂੰ ਚੱਲ ਇੱਥੋਂ।
ਤੇਰੇ ਹਿੱਸੇ ਦੀ ਤੈਨੂੰ ਦੇਈ ਤਾਂ ਜਾਂਦਾ, ਤੈਨੂੰ ਕਿਹੜਾ ਮ- ਗਵਾਹੀ ਹੈ ਤੇਰੀ?
ਹਾਂ, ਗਵਾਹੀ ਆ।
ਤੁਹਾਡੇ ਤਾਂ ਘਰ ਦਾ ਹੀ ਨਹੀਂ ਤੁਹਾਡਾ ਮਿੱਤ ਕਰਦਾ ਭਾਈ।
ਦਵਾ
ਗੱਲ ਤਾਂ ਫਿਰ ਉਹੀ ਹੈ ਨਾ।
ਓਏ ਉਹਦੇ ਵੱਡੇ ਦਾ ਘਰ ਵੀ ਤਾਂ ਲਈ ਬੈਠਾ ਤੂੰ।
ਅੱਛਾ, ਘਰ ਲਈ ਬੈਠੇ ਆ, ਪਰ ਜਿੰਨਾ ਹੱਕ ਸੀ ਅਸੀਂ ਤਾਂ ਰੱਖਾਂਗੇ ਆਪਦਾ।
ਕੋਠੀ ਤੁਸੀਂ ਲੈ ਲਈ, ਅੱਛਾ ਚਾਰ ਕਿੱਲੇ ਵੀ ਮੇਰੇ ਜਵਾਕ ਦੇ ਕੇ ਮੈਂ ਬਾਲਾਂ, ਜਿੰਨੀ ਤੈਨੂੰ ਚਾਰ ਕਿੱਲਿਆਂ ਦੇ ਆਏ ਮੋਹ ਪਿਆਰਾ ਨਾ, ਉਨਾ ਹੀ ਮੇਰੇ ਬੱਚੇ ਨੂੰ ਹੈਗਾ। ਤੂੰ ਵੱਡਾ ਹੈ, ਤੂੰ ਵੱਡੇ ਹੋਣ ਦੇ ਫਰਜ਼ ਨਿਭਾਉਣੇ ਸੀ, ਤੈਨੂੰ ਤਾਂ ਐ ਸਾਰਾ ਕੁਝ ਮੈਂ ਹੜੱਪ ਲਾਂ, ਤੂੰ ਬਾਹਲਾ ਸਿਆਣਾ ਹੈਗਾ ਕੁਛ।
ਨਵਾਈ ਸੀ।
ਫਰਜ਼ ਬਥੇਰੇ ਨਿਭਾਉਂਦੇ ਸੀ ਅਸੀਂ, ਤੁਸੀਂ ਰਹੇ ਨਹੀਂ ਉਹ ਫਰਜ਼ਾਂ ਤੇ।
ਨੀ ਕੀ ਫਰਜ਼ ਨਿਭਾਇਆ? ਤੂੰ ਤਾਂ ਖਾਣ ਨੂੰ ਥਾਂ ਤੇ ਆਇਆ ਸੀ, ਤੈਨੂੰ ਤਾਂ ਉਹ ਸੀਰੀ ਸੀ ਤੁਹਾਡਾ, ਮੈਂ ਗੋਹੇ ਕੂੜੇ ਵਾਲੀ ਸੀਗੀ ਤੇ ਤੂੰ ਮੌਜ ਨਾਲ ਸੀਗੀ ਛੈਲ ਮਛੈਲਿਆਂ ਤੇ।
ਭਰਜਾਈ, ਤੂੰ ਵੀ ਚੁੱਪ ਕਰ ਬਸ।
ਕਿੱਥੋਂ ਪੜਿਆ ਸੀ ਤੇਰੇ?
ਇਹਦੇ ਨਾਲ ਕਿਉਂ ਮੱਥਾ ਲਾਈ?
ਚਾਰ ਕਿੱਲਿਆਂ ਨੇ ਭਾਲੇ ਮੇਰੇ ਜਵਾਕ।
ਬਰਾਬਰ ਦੀ ਚੀਜ਼ ਲਿਆ ਕੇ ਦਿੰਦੇ ਸੀ ਤੈਨੂੰ।
ਦਿੰਦੇ ਸੀ, ਜਾਣਦੀ ਆ ਮੈਂ ਨੰਗਾ ਨੂੰ।
ਤੂੰ ਵਗ ਜਾ, ਮੇਰੇ ਮਾਰ ਨੂੰ ਮੈਂ ਤੈਨੂੰ ਦੱਸਾਂ।
ਆਪਣਾ ਫੈਸਲਾ ਨਹੀਂ ਹੁੰਦਾ
ਟੱਬਰ ਤਾਂ ਤੇਰਾ ਮੇਰ ਉਹਨਾਂ ਦੀ ਲਈ ਜਾਂਦਾ।
ਚੱਲ ਅਸੀਂ ਤਾਂ ਕੋਈ ਫੈਸਲਾ ਨਹੀਂ ਕਰਦੇ।
ਇਹ ਕਾਹਨੂੰ ਮੰਨਦਾ ਭਾਈ, ਮਿੱਤ ਨਹੀਂ ਕਰਦਾ ਇਹ ਤੁਹਾਡੀ।
ਦੇ ਦੇ ਮੇਰੇ
ਗਲ ਗੁੱਟਾ ਦੇ ਦੇ, ਉਹਨਾਂ ਦੀ ਕਰਵਾ ਦੇ।
ਕਰਵਾ ਦੇ।
ਪਤਾ ਨੀ ਤੈਨੂੰ ਕੀ
ਸਾਡੇ ਕੋਲ ਤਾਂ ਕੋਈ ਫੈਸਲਾ ਨਹੀਂ।
ਇਹ ਦੇਊਗਾ ਜੀ, ਕੋਈ ਨਹੀਂ, ਆ ਵੀ ਥੋੜਾ ਟਾਈਮ ਖੜ ਜਾਓ, ਤੁਹਾਡੇ ਗਲ ਗੁੱਠਾ ਜੇ ਨਾ ਦਿੱਤਾ ਤਾਂ ਕਹਿ ਦਿਓ ਇੱਥੇ ਪੰਚਾਇਤ ਚ ਅੱਜ ਬੈਠੇ।
ਮੁੰਡਾ
ਮਰ ਜਾ ਨੱਕ ਡਬੋ ਕੇ, ਜਿਹੜਾ ਪਿਓ ਨੂੰ ਆਏ ਬੋਲਦਾ ਚਾਬਰ ਚਾਬਰ। ਹਾਂ, ਮਰ ਜਾ ਨੱਕ ਡਬੋ ਕੇ ਮਾਂ ਪੁੱਤ, ਕਿਵੇਂ ਬੰਦੇ ਨੂੰ ਆਪਦੇ ਨੂੰ ਪੰਚਾਇਤ ਚ ਲਾ ਲਾ ਸੁੱਟਿਆ।
ਤੁਸੀਂ
ਹਾਂ।
ਚੁੱਪ ਕਰੋ, ਪੰਚਾਇਤ ਬੈਠੀ ਹੈ, ਪੰਚਾਇਤ ਕਾਹਦੇ ਵਾਸਤੇ ਸੱਦੀ ਹੈ ਤੁਸੀਂ?
ਓਏ ਤੂੰ ਜਾ, ਤੂੰ ਵਗ ਜਾ।
ਤੁਸੀਂ ਕੱਲ ਦੇ ਯਾਰ।
ਕੋਈ ਨਹੀਂ, ਕੋਈ ਨਹੀਂ, ਮੈਂ ਕਰਿਆ
ਇਹਨਾਂ ਨੂੰ ਜ਼ਮੀਨ
ਚੱਲ ਪੁੱਤ, ਘਰੇ ਆ ਜਾ ਬੁੜੀਏ।
ਇਹਨਾਂ ਨਾਲ
ਚੱਲ ਚੱਲ ਵਗ ਜਾ ਤੂੰ, ਆ ਗਈ ਚੌਧਰ ਕਰਨ।
ਉੱਧਰ ਆਈ ਨਾਲੇ।
ਸੁਣ ਲੈ ਮੈਂਬਰ ਸਾਹਿਬ, ਇੱਕ ਪੱਖ ਦੀ ਗੱਲ ਕਰਦੇ ਹੁਣ ਤਾਂ ਦੋਨੇ ਪੱਖ ਸੁਣ ਲਏ।
ਸਰਪੰਚਾ, ਕੋਈ ਤਾਂ ਹੱਲ ਕੱਢਣਾ ਪਊ, ਐ ਤਾਂ ਨਿਬੜਨਾ ਵੀ ਨਹੀਂ ਨਾ।
ਕੱਢੋ ਕੋਈ ਹੱਲ।
ਹੁਣ ਆਪਾਂ ਕੀ ਹੱਲ ਕੱਢ ਕੇ? ਜੇ ਦੁਨੀਆ ਧਿਰਾਂ ਝੁਕਣੀਆਂ ਨਾ ਮਾੜਾ ਮਾੜਾ, ਫੇਰ ਹੱਲ ਨਿਕਲੂਗਾ।
ਝੁਕੀਆਂ ਹੀ ਸੀ ਭਾਈ ਦੋਨੇ ਧਿਰਾਂ ਤਾਂ, ਫਿਰ ਹੁਣ ਦੱਸ ਕੀ ਕਰ ਗਏ? ਉਹ ਮਾਂ ਪੁੱਤੀ ਨਹੀਂ ਪੈਰ ਲੱਗਣ ਦਿੰਦੇ ਕਿਸੇ ਗੱਲ ਤੇ।
ਕਿੱਕਰ ਸਿਆਂ, ਕਿੱਕਰ ਸਿਆਂ, ਬੋਲ ਕੁਛ ਭਾਈ।
ਇਹ ਕੀ ਬੋਲੇ ਜੀ, ਇਹਨੂੰ ਬੋਲਣ ਜੋਗਰਾ ਹੀ ਨਹੀਂ ਛੱਡਿਆ ਉਹਨਾਂ ਨੇ ਮਾਂ ਪੁੱਤਾਂ ਨੇ।
ਤੀਵੀਂ ਇੰਨੀ ਉੱਤੋਂ ਦੀ ਪਈ ਪਈ ਆ।
ਭਾਈ ਬੋਲ ਕੁਛ, ਚੁੱਪ ਹੋ ਕੇ ਤਾਂ ਕੁਛ ਨਹੀਂ ਬਣਨਾ, ਕੋਈ ਤਾਂ ਹੱਲ ਕਰਨਾ ਪਊ ਇਹਦਾ।
ਕੀ ਬੋਲਾਂ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਨਾਲ ਦੇ ਜੰਮੇ ਦੇ ਨਾਲ ਵੀ ਵਿਗੜ ਗਈ, ਉਹ ਜਹਾਨ ਛੱਡ ਕੇ ਚਲਿਆ ਗਿਆ। ਉਸ ਤੋਂ ਬਾਅਦ ਜੇ ਜਵਾਕਾਂ ਨੂੰ ਕੁਝ ਇਹਨਾਂ ਨੂੰ ਕਹਿਣਾ ਤਾਂ ਵੀ ਮਾੜਾ ਪੈਣਾ, ਤੇ ਉਹਨਾਂ ਨੂੰ ਕਹਿਣਾ ਤਾਂ ਉਹ ਵੀ ਆਪਦਾ ਪੁੱਤ ਹੈ। ਮੈਂ ਕਿੱਧਰ ਜਾਵਾਂ? ਮੈਂ ਤੂੰ ਕੁਝ ਨਹੀਂ ਸਮਝ ਲੱਗਦਾ।
ਕਿੱਕਰ ਸਿੰਘ ਪੁੱਤ, ਐਡਾ ਦਿਲ ਛੋਟਾ ਨਾ ਕਰ, ਕੋਈ ਨਹੀਂ ਗੱਲ ਠੀਕ ਬਣ ਜੂਗੀ। ਤੂੰ ਉਹ ਵੀ ਤੇਰੇ ਜਵਾਕ ਨਾ, ਉਹਨਾਂ ਨੂੰ ਤਾਂ ਵੀ ਤੂੰ ਰੋਟੀ ਲੈ ਕੇ ਖਾਣੀ ਹੈ।
ਦੇਖ ਤਾਈ, ਆਹੀ ਤਾਂ ਗੱਲ ਮੈਂ ਕਹੀ ਹੈ ਨਾ, ਮੈਂ ਕਿਹੜਾ ਕਿਸੇ ਦਾ ਮਾੜਾ ਕਰਦਾ, ਨਾ ਤਾਂ ਮੈਂ ਇਹਨਾਂ ਦਾ ਮਾੜਾ ਕਰਦਾ, ਫਿਰ ਵੀ ਮੇਰੇ ਭਰਾ ਦੀ ਔਲਾਦ।
ਠੀਕ ਹੈ ਪੁੱਤ, ਤੂੰ ਤਾਂ ਸਾਫ਼ ਹੈ ਦਿਲ ਦਾ।
ਨਾ ਮੈਂ ਉਹਨਾਂ ਦਾ ਕਰਦਾ। ਹੁਣ ਜੇ ਮੈਂ ਉਹਨਾਂ ਦੇ ਪੱਖ ਦੀ ਗੱਲ ਕਰਦਾ ਮੈਂ ਤਾਂ ਮਰਦਾ, ਜੇ ਇਹਨਾਂ ਦੇ ਕਰਦਾ ਤਾਂ ਮਰਦਾ। ਮੇਰੀ ਕੁੜੀ ਜਵਾਨ ਆ, ਪੁੱਤ ਜਵਾਨ ਆ, ਮੈਨੂੰ ਰੋਟੀ ਨਹੀਂ।
ਕੋਈ ਨਹੀਂ ਪੁੱਤ, ਹਾਂ ਤੈਨੂੰ ਰੋਟੀ ਨਹੀਂ ਦੇਣੀ ਉਹਨਾਂ ਨੇ ਫਿਰ, ਜੇ ਤੂੰ ਇਹਨਾਂ ਦੇ ਪੱਖ ਦੀ ਵੱਧ ਗੱਲ ਕਰੇਂਗਾ। ਕੋਈ ਨੀ, ਤੂੰ ਦਿਲ ਛੋਟਾ ਨਾ ਕਰ, ਕੋਈ ਨੀ ਠੀਕ ਹੋ ਜਾਊਗਾ।
ਚੱਲ ਵੀਰੇ
ਇਹਨਾਂ ਦਾ ਵੀ ਹੱਕ ਦੇਣਾ ਪਊਗਾ।
ਤੈਨੂੰ ਸਾਨੂੰ ਪਤਾ ਹੀ ਹੈ, ਤੂੰ ਤਾਂ ਹੁਣ ਤੈਨੂੰ ਤਾਂ ਆਪਦਾ ਭਤੀਜਾ ਵੀ ਓਨਾ ਹੀ ਪਿਆਰਾ ਹੈ, ਤੇਰੀ ਚੱਲਣੀ ਨਹੀਂ ਦਿੰਦੇ ਮਾਂ ਪੁੱਤ, ਹੁਣ ਤੇਰੇ ਦੱਸ ਕੀ ਸਾਰੇ ਆ।
ਹਾਂ ਤੇ ਤਾਂ ਉੱਤੋਂ ਦੀ ਹੈ ਪੁੱਤ ਵੀ ਤੇ ਘਰਾਂ ਵਾਲੀ ਵੀ।
ਤੇਰਾ ਤਾਂ ਜੇ ਢਿੱਡ ਮੱਚਿਆ ਤੂੰ ਬੈਠਾ ਆਪਦੇ ਭਤੀਜੇ ਕੋਲ।
ਸਰਪੰਚ ਸਾਹਿਬ ਮੇਰੀ ਗੱਲ ਸੁਣੋ,
ਦੱਸੋ ਜੀ, ਦੱਸੋ।
ਮੈਂ ਤਾਂ ਤੁਹਾਨੂੰ ਆਏ ਆ ਨਾ ਗਾ ਵੀ ਕੁਛ ਪੈਸੇ ਮੇਰੇ ਕੋਲ ਪਏ ਆ, ਕੁਛ ਪੈਸੇ ਮੈਂ ਆੜ੍ਹਤੀਏ ਨੂੰ ਪੁੱਛ ਲੈਣਾ, ਕੁਛ ਮੈਂ ਆਪਦੀ ਭੈਣ ਨੂੰ ਪੁੱਛ ਲੈਣਾ, ਤੇ ਜਿੰਨੇ ਕੁ ਕੇਰਾ ਬਣਦੇ ਆ ਭਰਜਾਈ ਆਪਾਂ ਪੰਜ ਛੇ ਲੱਖ ਕੇਰਾ ਤੂੰ ਇਹਨਾਂ ਦੀ ਤਲੀ ਤੇ ਧਰ ਦੇ, ਕੁਛ ਹੋਰ ਮੈਨੂੰ ਮੇਰੇ ਕੋਲ ਹੋਏ ਮੈਂ ਹੀ ਤੈਨੂੰ ਦੇ ਦੂੰਗਾ।
ਠੀਕ ਹੈ ਜੀ। ਠੀਕ ਹੈ।
ਤੂੰ ਵੀ ਭੈੜੀ ਨਾ ਪੈ, ਜਵਾਕਾਂ ਨੂੰ ਵੀ ਭੈੜਾ ਨਾ ਪਰਾ, ਤੇ ਮੈਨੂੰ ਵੀ ਭੈੜਾ ਨਾ ਪੈਣ ਦੇ।
ਅਸੀਂ ਤਾਂ ਹੁਣ ਭੈੜੇ ਆਪੇ ਹੀ ਪੈ ਗਏ ਜੀ, ਜਦੋਂ ਸਾਨੂੰ ਘਰੋਂ ਹੀ ਬੇਘਰ ਕਰਤਾ। ਹੁਣ ਮੈਂ ਤਾਂ ਦੇਖ
ਨਹੀਂ ਪੁੱਤ, ਤੇਰੀ ਗੱਲ ਇਹ ਠੀਕ ਹੈ।
ਮੈਂ ਹਾਂ ਤਾਂ ਗੱਲ ਕਹਿਣਾ ਤਾਈ, ਹੁਣ ਤੁਸੀਂ ਭਰਜਾਈ ਨੂੰ ਸਮਝਾਓ ਇਹ ਗੱਲ ਵੀ ਮੈਂ ਤਾਂ ਐਂ ਕਰ ਸਕਦਾ, ਹੋਰ ਤਾਂ ਮੇਰੇ ਕੋਲ ਹੁਣ।
ਕੋਈ ਨਹੀਂ ਕੋਈ ਨਹੀਂ, ਜਿਵੇਂ ਤੂੰ ਆਖੇਂਗਾ ਅਸੀਂ ਉਵੇਂ ਕਰਾ ਦਾਂਗੇ ਬਿੰਦਰ ਤੋਂ। ਬਿੰਦਰ ਤੂੰ ਵੀ ਸਮਝ ਜਾ ਗੱਲ ਨੂੰ,
ਭੈਣੇ ਮੈਂ ਤਾਂ ਸਮਝਿਆ, ਮੈਂ ਹੁਣ ਮਟਿਆਰ ਕੁੜੀ ਲੈ ਕੇ ਕਿਹਦੇ ਜਾਵਾਂ ਮੰਗਣ ਪੈਸੇ ਵੀ ਮੈਨੂੰ ਪੈਸੇ ਦਿਓ।
ਤੈਨੂੰ ਪੈਸੇ ਮੰਗਣ ਦਾ ਨਹੀਂ ਕਹਿਣਾ।
ਤੈਨੂੰ ਤੈਨੂੰ ਪੈਸੇ ਮੰਗਣ ਦਾ ਨਹੀਂ ਕਿਹਾ ਭਰਜਾਈ, ਪੈਸੇ ਤਾਂ ਮੈਂ ਮੇਰੀ ਕੁਛ ਪੈਸੇ ਬਾਈ ਮੇਰੇ ਕੋਲ ਦੋ ਢਾਈ ਲੱਖ ਰੁਪਇਆ ਪਿਆ, ਕੁਛ ਮੈਂ ਆੜ੍ਹਤੀਏ ਨੂੰ ਪੁੱਛਦਾਗਾ, ਠੀਕ ਹੈ, ਕੁਛ ਮੈਂ ਆਪਦੀ ਭੈਣ ਨੂੰ ਪੁੱਛ ਲੈਣਾ, ਕਿਵੇਂ ਨਾ ਕਿਵੇਂ ਕਰਕੇ ਪੰਜ ਛੇ ਲੱਖ ਦਾ ਇੰਤਜ਼ਾਮ ਕਰਕੇ ਕੇਰਾਂ ਆਪਾਂ ਉਹਨਾਂ ਨੂੰ ਦੇ ਦਿੰਨੇ ਆ, ਠੀਕ ਹੈ।
ਠੀਕ ਹੈ ਜੀ। ਠੀਕ
ਤੂੰ ਭਾਫ ਨਾ ਕੱਢੀ, ਦੇਖ ਆਪਣੇ ਚ ਵਿੱਚ ਗੱਲ ਹੈ, ਠੀਕ ਹੈ ਨਾ, ਇਹ ਗੱਲ ਕਿਸੇ ਕੋਲ ਜਾਵੇ ਨਾ, ਆਪਣੀ ਪੰਚਾਇਤ ਤੁਹਾਡੇ ਵਿੱਚੋਂ ਕਿਸੇ ਕੋਲੋਂ ਤਾਈ ਕਿਸੇ ਕੋਲੇ ਗੱਲ ਨਾ ਆਪਣੇ ਚ ਰਹੇ ਇਹ ਗੱਲ, ਉਸ ਤੋਂ ਬਾਅਦ ਦੇ ਵਿੱਚ ਅੱਗੇ ਜੋ ਹੋਊਗੀ ਨਿਪਟੀ ਜਾਊਗੀ।
ਹਾਂ, ਆਪਣੇ 'ਚ ਹੀ ਰਹਿ ਜੇ ਇਹ ਗੱਲ। ਹਾਂ ਹਾਂ
ਬਾਕੀ ਰਹੀ ਗੱਲ ਘਰ-ਬਾਰ ਦੀ, ਕੇਰਾਂ ਆਪਾਂ ਪਈ ਤਾਂ ਕੱਢ ਗਏ, ਕੀ ਪਤਾ ਕੱਲ ਨੂੰ ਕਿਹੋ ਜਿਹਾ ਦਿਨ ਆਉਣਾ ਹੈ।
ਠੀਕ
ਜਦੋਂ ਇਹਨਾਂ ਨੂੰ ਚਾਰ ਪੈਸੇ ਦੇਤੇ, ਉਹ ਗੱਲ ਆ ਨਾ ਵੀ ਹੁਣ ਤਾਂ ਇਹਨਾਂ ਨੂੰ ਪੈਸੇ ਦਿੰਦੇ ਆ, ਜਦੋਂ ਇਹਨਾਂ ਨੂੰ ਪੈਸੇ ਮੁੱਠੀ ਚ ਆ ਗਏ ਹੋ ਸਕਦਾ ਇਹ ਬਦਲ ਜਾਣ, ਹੈ।
ਹਾਂਜੀ, ਇਹ ਬਦਲ ਵੀ ਸਕਦੇ ਆ ਪੁੱਤ।
ਤਾਂ ਕਰਕੇ ਕਹਿਣਾ ਸਰਪੰਚ ਸਾਹਿਬ ਵੀ ਮੈਂ ਤਾਂ ਇੰਨਾ ਕਰ ਸਕਦਾ, ਮੇਰੇ ਹੱਥ ਬਸ ਆਹੀ ਕੁਛ।
ਹਾਂ
ਭਾਈ ਗੱਲ ਤਾਂ ਠੀਕ ਹੈ ਕਿੱਕਰ ਸਿੰਘ ਦੀ।
ਗੱਲ ਸਹੀ ਹੈ,
ਹਾਂ, ਕਿੱਕਰ ਦੀ ਗੱਲ ਠੀਕ ਹੈ ਪੁੱਤ, ਤੂੰ ਹੁਣ ਸਮਝ ਜਾ।
ਫਿਰ ਆਪਦਾ ਚੱਦੇ ਦੇ ਦਿਓ ਹੁਣ, ਉਦੋਂ ਬਾਅਦ ਗਾਹਾਂ ਉਹ ਕਰ ਲਾਂਗੇ, ਗੱਲਬਾਤ ਕਰ ਲਾਂਗੇ।
ਇਹ ਤਾਂ ਆਪਾਂ ਤੋਂ ਬਾਹਰ ਨਹੀਂ ਹੈਗੀ ਪੁੱਤ, ਇਹ ਤਾਂ ਜਿਵੇਂ ਆਪਾਂ
ਆਹੀ ਕਰਨਾ ਪਊ ਨਾ ਬਾਈ ਹੁਣ, ਹੋਰ ਤਾਂ ਕੋਈ ਹੱਲ ਵੀ।
ਮੈਂ ਵੀ ਬਾਹਰ ਨਹੀਂ ਮਾਤਾ ਤੁਹਾਡੇ ਤੋਂ, ਮੈਂ ਵੀ ਬਾਹਰ ਨਹੀਂ ਕਿਸੇ ਤੋਂ, ਆਹ ਸਰਪੰਚ ਸਾਹਿਬ ਬੈਠੇ, ਮੈਂ ਕਿਸੇ ਤੋਂ ਬਾਹਰ ਨਹੀਂ,
ਕਹਾਂਗੇ ਉਵੇਂ ਹੀ ਲੋਟ। ਹਾਂ, ਤੂੰ ਵੀ ਸਾਡੇ ਨਾਲ ਹੀ ਹੈ।
ਇੱਧਰ
ਹਾਂ ਪੁੱਤ, ਤੂੰ ਵੀ
ਪਰ ਬੇਬਸ
ਆਓ ਪੁੱਤ ਤੁਸੀਂ ਦੋਨੇ।
ਸਾਡੇ ਨਾਲ। ਹਾਂ,
ਦੇਖੋ ਜੀ ਮੇਰੇ ਬੱਚੇ ਜਿਵੇਂ ਮੈਨੂੰ ਕਹਿਣਗੇ ਮੈਂ ਉਵੇਂ ਕਰੂੰ। ਹੁਣ ਮੈਂ ਆਪਦੇ ਬੱਚੇ ਮੇਰੇ ਨਾਲ ਜਦੋਂ ਇਹ ਦੁੱਖ ਸੁੱਖ ਦੇਖੀ ਜਾਂਦੇ ਆ। ਇੱਧਰ ਆ ਜਾ ਪੁੱਤ, ਇੱਥੇ ਆ ਜਾ।
ਫਿਰ ਕਾਕਾ ਉਰੇ ਬੈਠ, ਗੱਲ ਸੁਣ ਬੈਠ।
ਇੱਧਰ ਮੇਰੇ ਕੋਲੇ ਆਓ, ਉਰਾ ਇੱਥੇ ਬੈਠ, ਆ ਜਾ ਉਰਾ ਪੁੱਤ, ਇੱਧਰ ਆਓ।
ਜਾ ਤੇਰੇ ਚਾਚੂ।
ਇੱਥੇ ਬਹਿ ਜਾ ਪੁੱਤ।
ਦੇਖ ਮੇਰਾ ਕਿਹੜਾ ਕੁਛ ਲੱਗਦਾ ਨਹੀਂ, ਜਾਂ ਮੇਰੀ ਧੀ ਕਿਹੜਾ ਲੱਗਦੀ? ਐਡੇ ਐਡੇ ਸੀ ਬਲੂੰਦਰਾ ਵਰਗੇ ਜਿੰਨਾ ਮੈਂ ਪਾਲਿਆ ਸੀ ਇਹਨਾਂ ਨੂੰ ਚੱਕ ਚੱਕ ਕੇ, ਬਾਈ ਤਾਂ ਵਗ ਗਿਆ ਸੀ।
ਠੀਕ ਹੈ ਜੀ।
ਹੁਣ ਮੈਨੂੰ ਤਾਂ ਇਹ ਵੀ ਇਹਨਾਂ ਨੂੰ ਅੱਡ ਕਰਨਾ ਵੀ ਮੈਨੂੰ ਔਖਾ ਲੱਗਦਾ ਹੈ।
ਤੁਹਾਡੀ ਮਜਬੂਰੀ ਬਣੀ ਪਈ ਹੈ ਨਾ ਜੀ।
ਹੁਣ ਮੈਂ ਦੱਸ ਕੀ ਕਰਾਂ, ਹੁਣ ਮੈਂ ਕਿਹੜੇ ਹਿਸਾਬ ਨਾਲ ਕਰਾਂ ਸਰਪੰਚ ਸਾਹਿਬ? ਮੈਂ ਤਾਂ ਤੁਹਾਡੇ ਮੂਹਰੇ ਮੈਂ ਤਾਂ ਐਂ ਕਰ ਸਕਦਾ। ਬਾਕੀ ਭਰਜਾਈ ਤੂੰ ਦੱਸ ਦੇ ਕੀ ਕਹਿੰਦੀ ਹੈ।
ਹਾਂ ਬੈਠਾ ਜੀ ਮੁੰਡਾ ਤੁਹਾਡੇ ਕੋਲੇ, ਪੁੱਛ ਲਓ। ਦੇਖ ਪੁੱਤ ਸਹੀ ਆਂਦਾ ਤੇਰਾ ਚਾਚਾ।
ਠੀਕ ਹੈ ਪੁੱਤ, ਜੇ ਮੈਂ ਕਰਤਾ ਕੋਈ ਤੈਨੂੰ ਤਾਂ ਨਹੀਂ ਇਤਰਾਜ਼ ਇਸ ਗੱਲ ਦਾ, ਆਪੇ ਪੈਸੇ ਦੇ ਦੂੰਗਾ ਮੈਂ, ਠੀਕ ਹੈ ਨਾ? ਤੂੰ ਵੀ ਜਿਹੋ ਜਿਹਾ ਮੇਰੀ ਕਸਮ ਮੈਨੂੰ ਕੁਲਦੀਪ ਆ, ਉਹੋ ਜਿਹਾ ਮੈਨੂੰ ਤੂੰ ਆ।
ਚਾਚਾ ਇਤਰਾਜ਼ ਤਾਂ ਸਾਨੂੰ ਕੋਈ ਨਹੀਂ, ਪਰ ਮੇਰੇ ਪਿਓ ਨੇ ਸਾਰੀ ਉਮਰ ਕੰਮ ਕਰਿਆ ਘਰੇ। ਅਸੀਂ ਐਂ ਨਹੀਂ ਕਹਿੰਦੇ ਵੀ ਤੂੰ ਪੈਸੇ ਦੇ, ਪੈਸੇ ਅਸੀਂ ਆਪ ਵੀ ਤਾਰ ਲਾਂਗੇ, ਪਰ ਸਾਡਾ ਜਿਹੜਾ ਬਣਦਾ ਸਾਨੂੰ ਉਹ ਦਵਾ ਦੇ।
ਮੇਰੀ ਗੱਲ ਸੁਣ, ਤੇਰੇ ਪਿਓ ਨੇ ਸਾਰੀ ਉਮਰ ਕੰਮ ਕੀਤਾ, ਮੈਂ ਵੀ ਮੰਨਦਾ ਇਸ ਗੱਲ ਦਾ। ਬਾਈ ਨੇ ਹੀ ਮੈਨੂੰ ਸਟੈਂਡ ਕੀਤਾ ਆਪਦੇ ਕੰਮ ਕਰਨ ਦੇ ਵਿੱਚ, ਠੀਕ ਹੈ ਨਾ? ਅੱਜ ਤਾਂ ਤੂੰ ਆਹ ਗੱਲ ਕਹੀ ਹੈ ਨਾ, ਹਜੇ ਤੂੰ ਪੜ੍ਹਨਾ, ਤੂੰ ਛੋਟਾ, ਠੀਕ ਹੈ ਨਾ? ਤੇਰੀ ਜ਼ਮੀਨ ਕਿਤੇ ਨਹੀਂ ਆਂਦੀ, ਤੇਰੇ ਨਾਂ ਤੇ ਹੀ ਆਊਗੀ, ਠੀਕ ਹੈ? ਰਹੀ ਗੱਲ ਆ ਬਾਰਾਂ ਲੱਖ ਰੁਪਏ ਦੀ, ਕਿਵੇਂ ਨਾ ਕਿਵੇਂ ਕਰ ਕਰਾ ਕੇ ਰਲ ਮਿਲ ਕੇ ਕਰ ਲੈਂਦੇ ਆ ਪੂਰੀਆਂ। ਬਾਕੀ ਆਪਦਾ ਤੇਰਾ ਹਿੱਸਾ ਤੇਥੋਂ ਮੈਂ ਇੱਕ ਐਂ ਜੇ ਤੈਨੂੰ ਅੱਜ ਕਹਿ ਗਿਆ ਨਾ ਕੁਲਦੀਪ ਵੀ ਭਾਈ ਐਂ ਕਰਕੇ ਕਿੱਲਾ ਮੇਰੇ ਨਾਲ ਕਰਦੇ, ਉਹ ਐਡਾ ਮਾੜਾ ਨਹੀਂ, ਫਿਰ ਵੀ ਤੇਰਾ ਭਰਾ ਆ ਉਹ, ਮੈਂ ਹੈਗਾ ਬੈਠਾ, ਠੀਕ ਹੈ ਨਾ?
ਦੇਖ ਲਓ ਚਾਚਾ ਫਿਰ।
ਠੀਕ।
ਚਾਚਾ ਜੀ, ਕੱਲ ਨੂੰ ਜੇ ਉਹਨਾਂ ਨੂੰ ਪਤਾ ਲੱਗ ਗਿਆ ਫਿਰ ਸੁਣਨ ਨੂੰ ਮਿਲਣਗਾ ਵੀ ਅਸੀਂ ਪੰਜ ਲੱਖ ਰੁਪਇਆ ਅਸੀਂ ਦਿੱਤਾ।
ਹੋ ਪੁੱਤ ਕੋਈ ਨਹੀਂ, ਜਦੋਂ ਸੁਣੀ ਜਾਊਗੀ ਮੇਰੇ ਨਾਲ ਬਣਨੀ ਬਣੀ ਜਾਊ ਆਪੇ, ਤੁਸੀਂ ਆਪਦਾ ਸੁਰਖਰੂ ਹੋ ਜੇ, ਠੀਕ ਹੈ ਨਾ?
ਹੋਰ ਬਾਈ ਕੋਈ ਹੱਲ ਹੀ ਨਹੀਂ, ਐਂ ਕਰਨਾ ਪਊਗਾ।
ਫੇਰ ਵੀ ਹੱਲ ਤਾਂ ਹੈ ਨਹੀਂ ਸਰਪੰਚ ਸਾਹਿਬ, ਇਹ ਕਹਿਣੀ ਆ ਮੈਂ ਵੀ ਫੇਰ ਵੀ ਤਾਂ ਇਸ ਚੀਜ਼ ਦਾ ਅਸੀਂ ਉਹ ਕਰਾਂਗੇ ਰਾਏ ਕਰਕੇ ਆਪਦੀ ਜਵਾਕਾਂ ਨਾਲ। ਅੱਜ ਅਸੀਂ ਕਰਜ਼ਾਈ ਹੋ ਜਾਈਏ ਛੇ ਲੱਖ ਰੁਪਏ ਦੇ, ਕੱਲ ਨੂੰ ਫੇਰ ਨਾ ਉਹ ਸਾਡਾ ਬਾਣ ਛੱਡਣ, ਵੀ ਸਾਡਾ ਬਾਣ ਸਾਨੂੰ ਛੱਡਿਆ
ਠੀਕ ਹੈ।
ਉਹ ਕਿਆ ਓਹੋ ਭਰਜਾਈ ਬਾਣ ਤਾਂ ਤੁਹਾਨੂੰ ਮੈਂ ਜਦੋਂ ਆਪ ਕਹੀ ਜਾਂਦਾ ਗਾ ਵੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਸਰਪੰਚ ਸਾਹਿਬ, ਮੇਰੇ ਜਿਉਂਦੇ ਜੀ ਬੈਠੇ ਵੱਟ ਨਾ ਪਾਉਣ ਇਹ।
ਜਾਵੇ।
ਮੈਂ ਤਾਂ ਇਕੱਲੀ ਇੰਨੀ ਗੱਲ ਕਰਦਾ, ਆਪਦੀ ਸਾਂਭੀ ਜਾਣ, ਦੋਹੇ ਜਣੇ ਕਰੀ ਜਾਣ, ਮੈਂ ਕਿਹੜਾ ਇਹਨਾਂ ਨੂੰ ਉਹ ਕਰਦਾ ਜਦੋਂ ਮੈਂ ਆਪ ਕਰੀ ਜਾਂਦਾ ਸਰ।
ਨਾ ਜੀ ਨਾ ਜੀ ਨਾ ਨਾ ਨਾ, ਮੈਂ ਤੁਹਾਡੇ ਆਹ ਹੱਥ ਬੰਨੇ ਮੇਰੇ ਤੁਹਾਡੇ ਮੂਹਰੇ ਸਰਪੰਚ ਸਾਹਿਬ, ਮੇਰੇ ਮੁੰਡੇ ਨੂੰ ਮੈਂ ਇਹਨਾਂ ਦੇ ਮੁੰਡੇ ਨਾਲ ਕਦੇ ਵੀ ਨਹੀਂ ਤੋਰਦੀ ਕਿਤੇ ਵੀ, ਨਾ ਮੇਰੀ ਧੀ ਨੂੰ ਤੋਰਾਂ ਨਾ ਮੈਂ ਮੇਰੇ ਪੁੱਤ ਨੂੰ ਤੋਰਾਂ, ਠੀਕ ਹੈ ਨਾ? ਮੈਂ ਬਾਣ ਆਪਦਾ ਚਾਰ ਕਿੱਲੇ ਚਾਹੇ ਮੇਰਾ ਮੁੰਡਾ ਕਰੇ ਚਾਹੇ ਮੈਂ ਠੇਕੇ ਹਿੱਸੇ ਤੇ ਲਾਵਾਂ, ਵੀ ਫੇਰ ਤਾਂ ਵੱਟ ਪਾਊਗੀ ਜੇ ਦੇਖੋ ਪੈਸਿਆਂ ਦਾ ਕੋਈ ਇੰਤਜ਼ਾਮ ਕਰਨਾ, ਨਹੀਂ ਫਿਰ ਚੱਲੀ ਜਾਣ ਦਿਓ ਜਿੱਥੇ ਤੱਕ ਚੱਲਦਾ ਰੌਲਾ ਦੇਖੀ ਜਾਊਗੀ। ਵੀ ਵੱਟ ਪਾ ਕੇ ਮੇਰਾ ਬਾਣ ਮੈਨੂੰ ਛੱਡਿਆ ਜਾਵੇ, ਅਸੀਂ ਆਪਦੀ ਮਰਜ਼ੀ ਨਾਲ ਬਾਣ ਠੇਕੇ ਹਿੱਸੇ ਤੇ ਦੇਵਾਂਗੇ। ਅਸੀਂ ਤੁਹਾਡੇ ਮੁੰਡੇ ਦੇ ਹਲ ਥੱਲੇ ਬਾਣ ਨਹੀਂ ਰਹਿਣ ਦਿੰਦੇ ਮਾਂ ਪੁੱਤ, ਨਾ ਮੈਂ ਮੇਰੇ ਮੁੰਡੇ ਨੂੰ ਇਕੱਲੇ ਨੂੰ ਖੇਤ ਭੇਜਾਂ, ਉਹਦਾ ਕੀ ਹੈ ਉੱਥੇ ਲਿਆ ਕੇ ਚਾਰ ਬੰਦੇ ਮੇਰੇ ਜਵਾਕ ਦੇ ਸੱਟ ਫੇਟ ਕਰਵਾ ਦੇ, ਮੈਂ ਕਿਤੋਂ ਦੀ ਨਹੀਂ ਰਹਿਣੀ।
ਐਂ ਵੀ ਮੇਰੀ ਗੱਲ ਸੁਣ ਭਰਜਾਈ, ਠੀਕ ਹੈ ਨਾ? ਐਡਾ ਵੀ ਮਾੜਾ ਨਹੀਂ ਹੈਗਾ, ਫਿਰ ਵੀ ਮੇਰਾ ਪੁੱਤ ਆ ਤੇ ਤੇਰਾ ਭਤੀਜਾ ਉਹ, ਠੀਕ ਹੈ ਨਾ? ਐ ਹੁਣ ਨਾ ਮੈਂ ਇਹਨੂੰ ਐ ਕੁਛ ਕਹਿਣ ਦੇਵਾਂ ਨਾ ਮੈਂ ਉਹਨੂੰ ਕੁਛ ਕਹਿਣ ਦੇਵਾਂ, ਠੀਕ ਹੈ ਨਾ? ਚੱਲ ਜੇ ਜਵਾਕ ਬੋਲ ਗਿਆ ਤਾਂ ਫਿਰ ਹੁਣ
ਤੁਸੀਂ ਨਹੀਂ ਜੀ, ਤੁਸੀਂ ਕਿਹੜਾ ਨਾਲ ਤੁਰੇ ਫਿਰਦੇ ਹੋ? ਤੁਸੀਂ ਤਾਂ ਕਹਿਤਾ ਵੀ ਕਹਿਣ ਨਹੀਂ, ਉਦੋਂ ਵੀ ਤੁਸੀਂ ਬਾਂਹ ਫੜ ਸਕਦੇ ਸੀ ਜਿੱਦੇ ਸਾਨੂੰ ਇਹਨਾਂ ਨੇ ਧੱਕੇ ਮਾਰ ਕੇ ਘਰੋਂ ਕੱਢਿਆ, ਉਦੋਂ ਵੀ ਤੁਸੀਂ ਸਾਡੇ ਮੈਨੂੰ ਜਮਾ ਨਾ ਕੁਛ ਕਹਿੰਦੇ, ਆਪਦੇ ਭਤੀਜੇ ਭਤੀਜੀ ਦੀ ਬਾਂਹ ਫੜਦੇ।
ਮੈਂ ਉਹਦੇ ਮੈਂ ਸੀਗਾ ਭਰਜਾਈ, ਮੈਂ ਤਾਂ ਹੈ ਹੀ ਨਹੀਂ ਸੀ ਉਹਦੇ, ਮੈਂ ਕਿੱਥੇ।
ਸਾਰਾ ਕੁਛ ਹੀ ਪਤਾ ਹੀ ਹੈ। ਕੋਈ ਗੱਲ ਨਹੀਂ, ਜੇ ਤਾਂ ਸਾਡਾ ਹੱਲ ਹੁੰਦਾ ਸਾਡਾ ਬਾਣ ਛੁੱਟਣਾ ਚਾਹੀਦਾ, ਪੈਸਿਆਂ ਦਾ ਕੋਈ ਨਹੀਂ। ਚੱਲ ਪੈਸੇ ਸਾਨੂੰ ਭਾਵੇਂ ਦੁੱਗਣੇ ਤਿੱਗਣੇ ਵਿਆਜ ਤੇ ਵੀ ਚੱਕਣੇ ਮਨਜ਼ੂਰ ਹੈ, ਮੇਰੇ ਪੁੱਤ ਸਿਰ ਕਰਜ਼ਾ ਕੇਰਾਂ ਚੜ ਜੂ, ਅਸੀਂ ਲਾ ਦਿਆਂਗੇ ਠੇਕਾ ਸਫਰ।
ਉਹ ਐ ਤਾਂ ਭਾਈ ਨਿਬੜਨੀ ਵੀ ਨਹੀਂ,
ਚਲੋ
ਬਾਈ ਜਦੋਂ ਕਿੱਕਰ ਸੌ ਆਖੀ ਜਾਂਦਾ, ਹੱਲ ਤਾਂ ਹੀ ਕਰਨਾ ਪਊਗਾ ਨਾ।
ਨਿਬੜਨਾ ਤਾਂ ਪਊਗਾ ਹੀ ਫਿਰ।
ਚਲੋ ਕੋਈ ਨਹੀਂ ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਮੈਨੂੰ
ਫਿਰ ਬਾਈ ਸਾਡਾ ਬਾਣ ਸਾਨੂੰ ਛਡਾਓ ਵੀ।
ਬਾਹਰ ਜਦੋਂ ਹੱਕ ਕਿੱਕਰ ਸੌ ਕਹਿੰਦਾ ਵੀ ਮੈਂ ਦੇਊਂਗਾ, ਦਵਾਊਗਾ ਤੁਹਾਨੂੰ ਹੱਕ ਵੀ ਦੇਊਗਾ, ਸਾਰਾ ਕੁਝ ਹੀ ਕਰੂ ਬਈ, ਉਹ ਨਹੀਂ ਦੇਣਾ ਹੱਕ, ਇਹ ਵੀ
ਦਿਓ ਇਜਾਜ਼ਤ।
ਫਿਰ
ਗੱਲ ਸਮਝੋ ਨਾ।
ਚਲੋ ਭਾਈ ਮੇਰੀ ਗੱਲ ਸੁਣੋ, ਮੈਨੂੰ ਦਿਓ ਇਜਾਜ਼ਤ, ਜਿਵੇਂ ਠੀਕ ਹੋਇਆ ਸੋਚ ਸਮਝ ਕੇ ਫਿਰ ਆਪਾਂ ਕਰ ਲਾਂਗੇ।
ਕੋਈ ਨਾ।
ਕੋਈ ਨਹੀਂ, ਕਦੇ ਕੱਲ੍ਹ ਪਰਸੋਂ ਦਾ ਫਿਰ ਟਾਈਮ ਰੱਖ ਲਓ ਸਰਪੰਚ ਸਾਹਿਬ, ਮੈਂ ਗੇੜਾ ਮਾਰ ਜੂ ਤੁਹਾਡੇ ਕੋਲੇ ਆ ਕੇ, ਠੀਕ ਹੈ
ਕੋਈ ਨਹੀਂ ਕਿੱਕਰ ਸਿਆਂ, ਕਰਦੇ ਹਾਂ ਗੱਲਬਾਤ
ਕੋਈ ਨਹੀਂ,
ਨਾ?
ਇਹਨਾਂ ਨਾਲ।
ਕਰਦੇ ਹਾਂ ਗੱਲਬਾਤ।
ਚੱਲ ਪੁੱਤ ਤੂੰ ਐਵੇਂ ਕਿਸੇ ਗੱਲ ਤੋਂ ਬੋਲੀ ਨਾ, ਠੀਕ ਹੈ ਨਾ? ਤੇਰੀ ਮਾਂ ਨੂੰ ਵੀ ਗੁੱਸਾ ਗਾ, ਠੀਕ ਹੈ, ਮੈਨੂੰ ਪਤਾ ਤੈਨੂੰ ਵੀ ਗੁੱਸਾ, ਪਰ ਕੋਈ ਨਹੀਂ, ਉਹ ਵੀ ਤੇਰਾ ਭਰਾ ਤੇ ਮੈਂ ਵੀ ਤੇਰੇ ਪਿਓ ਵਰਗਾ ਹੀ ਹਾਂ।
ਮੈਂ ਤਾਂ ਕੀ ਬੋਲਣਾ ਚਾਚਾ, ਤੂੰ ਕਹਿੰਦਾ ਚੰਗਾ ਮਾੜਾ, ਚੰਗਾ ਮਾੜਾ ਤਾਂ ਹੁਣ ਘਰੋਂ ਕੱਢਣ ਵੇਲੇ ਤਾਂ ਤੁਸੀਂ ਸਾਨੂੰ ਸੋਚਿਆ ਨਹੀਂਗਾ, ਹੁਣ ਤੁਸੀਂ ਸਾਡਾ ਕਿੱਥੇ
ਕੋਈ ਨੀ ਪੁੱਤ,
ਚੱਲ ਕੋਈ ਨਹੀਂ ਪੁੱਤ,
ਸੋਚ ਲਓਗੇ?
ਚਾਚਾ ਵੀ ਪਿਓ ਹੀ ਹੁੰਦਾ।
ਹਾਂ ਚੱਲ ਚੰਗਾ ਤਾਈ। ਚੱਲ ਪੁੱਤ ਮੇਰੀ ਗੱਲ ਸੁਣ, ਤੂੰ ਐਵੇਂ ਕਿਸੇ ਗੱਲ ਤੋਂ ਤੂੰ ਨਾ, ਠੀਕ ਹੈ ਨਾ? ਚੱਲ ਮੇਰੀ ਗੱਲ ਸੁਣ, ਜਿਹੋ ਜਿਹਾ ਬਾਈ ਵਿਕਰ ਸੀ ਉਹੋ ਜਿਹਾ ਹੀ ਮੈਂ ਹਾਂ ਤੈਨੂੰ, ਠੀਕ ਹੈ ਨਾ? ਜੇ ਭਰਜਾਈ ਅੱਜ ਮੇਰੇ ਤੇ ਗੁੱਸਾ ਕਰਦੀ ਹੈ, ਤੂੰ ਨਾ ਐਵੇਂ ਦਿਲ 'ਚ ਕੋਈ ਗੱਲ ਰੱਖੀ, ਬਾਕੀ ਉਹ ਵੀ ਤੇਰਾ ਭਰਾ, ਠੀਕ ਹੈ ਨਾ?
ਹਾਂਜੀ ਚਾਚਾ, ਕੋਈ ਗੱਲ ਨਹੀਂ।
ਹਾਂ ਚੱਲ ਸਰਪੰਚ ਸਾਹਿਬ ਮੈਂ ਚੱਲਦਾ ਤੁਸੀਂ।
ਕੋਈ ਨੀ। ਦੇਖ ਲਓ ਭਾਈ, ਹਾਂ ਦੀ ਇਹ ਹੱਲ ਹੁੰਦਾ ਹੈਗਾ ਹੈ ਤਾਂ।
ਦੱਸੋ ਭਾਈ ਹੁਣ ਤੁਸੀਂ ਦੱਸੋ ਕਿਵੇਂ ਨਿਬੜਨਾ।
ਬਾਈ ਹੁਣ ਕਿੱਕਰ ਸੌ ਕਹਿੰਦਾ ਜਿਵੇਂ ਹੱਲ ਤਾਂ ਹੀ ਕਰਨਾ ਪਊ।
ਹਾਂ, ਹੁਣ ਤੁਸੀਂ ਤੁਸੀਂ ਰਹਿ ਗਏ ਭਾਈ।
ਹੱਲ ਤਾਂ ਬਈ ਕਰਨਾ ਪਊ ਫਿਰ। ਆਈ ਆਨੇ ਨਾ ਅਸੀਂ ਵੀ ਪੰਜ ਛੇ ਲੱਖ ਰੁਪਏ ਅੱਜ ਮੇਰੇ ਜਵਾਕ ਸਿਰ ਹੀ ਚੜੂਗਾ ਜਦੋਂ ਇਹ ਚੱਕ ਕੇ ਦੇਊਗਾ। ਚੱਲ ਮੈਂ ਮੰਨਦੀ ਆ,
ਉਹ ਭਾਈ ਉਹ ਤਾਂ ਉਹਨੇ ਗੱਲ ਹੀ ਨਹੀਂ ਸੀ ਕਹੀ।
ਉਹ ਤਾਂ ਗੱਲ ਟਿਕਾਉਣ ਦੇ ਮਾਰੇ ਨੇ ਆਖੀ ਸੀ ਵੀ ਕਿਹੜਾ ਗੱਲ ਟਿਕ ਜੂਗੀ।
ਫੇਰ ਵੀ ਨੀ ਟਿਕਣੀ। ਛੇ ਲੱਖ ਨਾਲ ਪੁੱਛ ਲਓ ਜੇ ਛੇ ਲੱਖ ਨਾਲ ਮੰਨਦੇ ਆ, ਪਰ ਸਾਡਾ ਬਾਣ ਤਾਂ ਫਿਰ ਅਸੀਂ ਹਿੱਸੇ ਠੇਕੇ ਤੇ ਦੇ ਕੇ ਅਸੀਂ ਉਹ ਕਰਾਂਗੇ, ਲਾਹਾਂਗੇ ਲੋਕਾਂ ਦੇ ਪੈਸੇ।
ਬਿੰਦਰੇ, ਆਹ ਗੱਲ ਤਾਂ ਤੈਨੂੰ ਕਹੀ ਨਹੀਂ ਸੀ ਉਹਨੇ। ਤੂੰ ਨਾ ਗੱਲ ਸੁਣਦੀ ਨਹੀਂ, ਰੌਲਾ ਵਾਲਾ ਪਾਉਣ ਲੱਗ ਜਾਂਦੀ ਆ। ਉਹਨੇ ਤੈਨੂੰ ਐ ਥੋੜੀ ਆਖਿਆ ਸੀ ਵੀ ਮੈਂ ਤੈਨੂੰ ਵਿਆਜ ਤੇ ਪੈਸੇ ਲੈ ਕੇ ਦਿੰਦਾ। ਜੇ ਆਪਾਂ ਨੂੰ ਛੇ ਲੱਖ ਦਿੰਦਾ, ਛੇ ਲੱਖ ਦੇ ਕੇ ਵੀ ਆਪਣਾ ਜੁੰਡੇ ਛੁੱਟਦੇ ਆ, ਛੁਡਾ ਲੈ।
ਹੋਰ ਬਿੰਦਰੇ ਤੂੰ ਵੀ ਸਮਝ ਜਾ।
ਚਲ ਕੋਈ ਨਾ ਬੇਬੇ, ਅਸੀਂ ਫਿਰ ਘਰੇ ਆਪਾਂ ਗੱਲਬਾਤ ਕਰ ਲਾਂਗੇ ਮੰਮੀ ਜਾ ਕੇ।
ਅਸੀਂ ਰਾਏ ਕਰਾਂਗੇ ਚਾਚੀ, ਕੋਈ ਨਹੀਂ, ਫਿਰ ਮੈਂ ਜਵਾਕਾਂ ਨਾਲ ਰਾਏ ਕਰੂੰ ਘਰੇ ਜਾ ਕੇ। ਹੁਣ ਇੱਥੇ ਤਾਂ ਜਵਾਕ ਵੀ ਵਿਚਾਰੇ ਕੀ ਆਖਣ ਮੇਰੇ।
ਬਾਕੀ ਮਾਮਾ ਆਊਗਾ ਕੱਲ ਨੂੰ ਤੇ ਉਹਦੇ ਨਾਲ ਗੱਲ ਕਰਾਂਗੇ ਅਸੀਂ।
ਹਾਂ, ਮੇਰਾ ਭਰਾ ਸੱਦਿਆ, ਬਾਕੀ ਅਸੀਂ ਉਹਦੇ ਨਾਲ ਕੋਈ ਰਾਏ ਸਲਾਹ ਕਰਕੇ ਨਾ।
ਠੀਕ ਹੈ ਪੁੱਤ, ਉਹ ਤਾਂ ਤੁਹਾਡੇ ਪੱਖ ਦੀ ਗੱਲ ਹੀ ਕਰੀਏ ਕਿ ਕਿਸੇ ਨੇ।
ਚੱਲ ਕੋਈ ਨੀ।
ਬੇਬੇ ਚਲ ਚਾਚੇ ਨੇ ਤਾਂ ਸਾਡੇ ਪੱਖ ਦੀ ਗੱਲ ਕਰੀ ਆ, ਹੁਣ ਗੱਲ ਤਾਂ ਚਾਚੀ ਤੇ ਵੀਰੇ ਦੀ ਆ ਨਾ।
ਹਾਂ, ਵੀ ਉਹ ਛੇ ਲੱਖ ਚ ਕਿਹੜਾ ਫਿਰ ਉਹਨਾਂ ਨੇ ਚਾਚੀ ਮੰਨਣਾ ਹੈਗਾ, ਵੀ ਉਹ ਤਾਂ ਆਈਂ ਆਖਣਗੇ ਸਾਨੂੰ ਤਾਂ ਇਕੱਠਾ ਬਾਰਾਂ ਲੱਖ ਦੋ। ਹੁਣ ਅਸੀਂ ਸਰਪੰਚ ਸਾਹਿਬ ਬਾਰਾਂ ਲੱਖ ਕਿੱਥੋਂ ਦੇ ਦਈਏ?
ਚੱਲ ਆਪਾਂ ਕਿਰਾਂ ਸੀ ਛੇ ਲੱਖ ਲੈ ਦੇ ਕੇ ਦੇਖ ਲੈਂਦੇ।
ਚਲੋ ਕੋਈ ਗੱਲ ਨਹੀਂ ਚਾਚਾ ਜੀ, ਤੁਸੀਂ ਕਰ ਲਓ ਆਪਦੀ ਗੱਲਬਾਤ ਹਨਾ, ਤੇ ਅਸੀਂ ਵੀ ਘਰੇ ਗੱਲਬਾਤ ਕਰਦੇ
ਹਾਂ
ਹਾਂ
ਆਂ, ਫਿਰ ਦੁਬਾਰੇ ਰੱਖ ਲਾਂਗੇ ਪੰਚਾਇਤ, ਫਿਰ ਦੁਬਾਰੇ ਗੱਲ ਕਰ ਲਾਂਗੇ।
ਨਾ ਨਾ ਕੋਈ ਨਹੀਂ ਭਾਈ, ਜਦੋਂ ਆਖੋਗੇ
ਚਲੋ ਫਿਰ
ਹਾਂ ਚਲੋ
ਉਦੋਂ।
ਆ ਜਾਓ।
ਚਲੋ।
ਕੋਈ ਨੀ ਭਾਈ, ਚੰਗਾ
ਕਦੋਂ ਮਰਜ਼ੀ ਸੱਦੋ, ਇਹਦਾ ਹਾਜ਼ਰ ਹਾਂ ਬਈ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਭਾਈ।
ਚੱਲ ਚੱਲ ਗਏ ਮੈਂਬਰ ਸਾਹਿਬ।
ਚਲੋ ਜੀ।
ਹੂੰ।
ਮੈਂ ਤਾਂ ਐਸੀ ਨਿਬੜ ਜੂਗਾ, ਪਰ ਨਿਬੜਿਆ ਨਹੀਂ।
ਚੱਲ ਕੋਈ
ਛੇ ਲੱਖ ਦੇਣ ਦਿੰਨਾ ਤੈਨੂੰ ਛੇ ਲੱਖ ਰੁਪਇਆ ਮੈਂ। ਕੁਲਦੀਪ ਮੇਰਾ ਭਰਾ ਗਾ ਤੇ ਭਰਾਵਾਂ ਤੋਂ ਵੀ ਵੱਧ ਕੇ ਆ, ਨਾਲ ਖੜਦਾ ਮੇਰੇ। ਤੈਨੂੰ ਛੇ ਲੱਖ ਦੇਣ ਦੇ ਦੂੰ ਮੈਂ? ਹੂੰ। ਤੈਨੂੰ ਪਤਾ ਹੀ ਨਹੀਂ ਮੈਂ ਬੈਠਾ ਹੀ ਕਿਉਂ ਸੀ।